ਸਾਰੇ ਰਿਕਾਰਡਸ। ਰਾਤ ਸਮੇਂ 1000 ਦੇ ਪਾਰ ਪਹੁੰਚਿਆ ਏਅਰ ਕੁਆਲਿਟੀ ਇੰਡੈਕਸ। kapurthala ਅਤੇ jalandhar ਦੀ ਹਵਾ ਸਭ ਤੋਂ ਜ਼ਿਆਦਾ ਖਤਰਨਾਕ। ਪੋਲਿਊਸ਼ਨ ਨੂੰ ਲੈ ਕੇ ਛਿੜਿਆ ਸਿਆਸੀ ਘਮਸਾਨ। ਸਿਰਸਾ ਬੋਲੇ, ਆਪ ਸਰਕਾਰ ਨੇ ਦਿੱਲੀ ਤੋਂ ਬਾਅਦ ਪੰਜਾਬ ਨੂੰ ਵੀ ਕੀਤਾ ਬਰਬਾਦ। ਆਪ ਦਾ ਪਲਟਵਾਰ, ਘਟੀਆ ਸਿਆਸਤ ਦੇ ਲਈ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਨਾ ਕਰੋ। ਪੰਜਾਬ 'ਚ ਤੇਜ਼ੀ ਨਾਲ ਵੱਧ ਰਹੇ ਪਰਾਲੀ ਸਾੜਨ ਦੇ ਮਾਮਲੇ, 10 ਦਿਨਾਂ 'ਚ 237 ਮਾਮਲੇ ਰਿਪੋਰਟ। ਤਰਨਤਾਰਨ ਤੇ amritsar 'ਚ ਸਭ ਤੋਂ ਜ਼ਿਆਦਾ ਕੇਸਸ। ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਤੇ ਦਿੱਲੀ ਸਰਕਾਰ ਜਲਦ ਬੁਲਾ ਸਕਦੀ ਹੈ ਰਿਵਿਊ ਬੋਰਡ ਦੀ ਬੈਠਕ। ਮੀਟਿੰਗ 'ਚ ਭੁੱਲਰ ਦੀ ਰਿਹਾਈ ਤੇ ਕੀਤਾ ਜਾ ਸਕਦਾ ਹੈ ਵਿਚਾਰ। ਕਈ ਬੀਜੇਪੀ ਆਗੂਆਂ ਨੇ ਵੀ ਚੁੱਕਿਆ ਸੀ ਮੁੱਦਾ। ਕੈਨੇਡਾ 'ਚ ਭਾਰਤੀ ਗੈਂਗਸਟਰਸ ਦੀ ਦਹਿਸ਼ਤ, ਲਾਰੈਂਸ ਤੋਂ ਬਾਅਦ ਰੋਹਿਤ ਗੋਦਾਰਾ ਗੈਂਗ ਨੇ ਕਰਵਾਈ ਫਾਇਰਿੰਗ। ਪੰਜਾਬੀ ਸਿੰਗਰ ਤੇਜੀ ਕਾਹਲੋਂ ਤੇ ਫਾਇਰਿੰਗ ਦਾ ਦਾਅਵਾ। ਅਮਰੀਕਾ ਦੇ H1B visa ਨੂੰ ਲੈ ਕੇ ਨਵੀਆਂ ਗਾਈਡਲਾਈਨਸ ਜਾਰੀ। ਸਟੇਟਸ ਬਦਲਣ ਜਾਂ ਮਿਆਦ ਵਧਾਉਣ ਲਈ ਨਹੀਂ ਦੇਣੇ ਹੋਣਗੇ 1 ਲੱਖ ਡਾਲਰਸ। ਅਮਰੀਕਾ 'ਚ ਰਹਿੰਦੇ ਸਟੂਡੈਂਟਸ ਨੂੰ ਹੋਵੇਗਾ ਫਾਇਦਾ।
इस न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਪੋਲਿਊਸ਼ਨ ਤੇ ਪੋਲੀਟੀਕਲ ਪੰਗੇ ਦੀ, ਕਿਉਂਕਿ 2 ਦਿਨ ਦੀਵਾਲੀ ਦਾ ਤਿਉਹਾਰ ਲੋਕਾਂ ਦੇ ਵੱਲੋਂ ਮਨਾਇਆ ਗਿਆ। ਖੂਬ ਆਤਿਸ਼ਬਾਜ਼ੀ ਲੋਕਾਂ ਦੇ ਵੱਲੋਂ ਕੀਤੀ ਗਈ, ਖੂਬ ਪਟਾਕੇ ਚਲਾਏ ਗਏ, ਜਿਸ ਦਾ ਜੋ ਕਾਰਨ ਰਿਹਾ ਹੈ ਇਹ ਵਧਿਆ ਹੋਇਆ ਪੋਲਿਊਸ਼ਨ। ਪਰ ਹੁਣ ਦੀਵਾਲੀ ਜਾ ਚੁੱਕੀ ਹੈ, ਪਰ ਹੁਣ ਜੋ ਸਿਆਸੀ ਆਗੂ ਨੇ ਇੱਕ ਦੂਸਰੇ ਤੇ ਸਿਆਸੀ ਆਤਿਸ਼ਬਾਜ਼ੀ, ਸ਼ਬਦੀ ਹਮਲੇ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜੋ ਪੋਲਿਊਸ਼ਨ ਹੈ ਉਹ ਖਤਰਨਾਕ ਲੈਵਲ ਤੱਕ ਪਹੁੰਚ ਚੁੱਕਿਆ ਹੈ। ਦੀਵਾਲੀ ਦੇ ਬਾਅਦ ਹੋਰ ਜੋ ਹਵਾ ਹੈ ਉਹ ਖਰਾਬ ਹੋ ਚੁੱਕੀ ਹੈ, ਹਵਾ 'ਚ ਜ਼ਹਿਰ ਘੁਲ ਚੁੱਕਿਆ ਹੈ, ਖਤਰਨਾਕ ਪੱਧਰ ਤੇ ਪਹੁੰਚ ਚੁੱਕਿਆ ਹੈ ਏਅਰ ਕੁਆਲਿਟੀ ਇੰਡੈਕਸ। ਪੰਜਾਬ 'ਚ ਰਾਤ ਦੇ ਸਮੇਂ 1000 ਦੇ ਪਾਰ ਪਹੁੰਚਿਆ ਹੈ ਏਅਰ ਕੁਆਲਿਟੀ ਇੰਡੈਕਸ। kapurthala ਅਤੇ jalandhar ਦੀ ਹਵਾ ਸਭ ਤੋਂ ਖਰਾਬ ਦਰਜ ਕੀਤੀ ਗਈ ਹੈ। kapurthala 'ਚ ਰਾਤ 10 ਵਜੇ 1175 ਏਅਰ ਕੁਆਲਿਟੀ ਇੰਡੈਕਸ ਦਰਜ ਕੀਤਾ ਗਿਆ। jalandhar 'ਚ ਰਾਤ 10 ਵਜੇ ਜੋ ਹੈ ਏਅਰ ਕੁਆਲਿਟੀ ਇੰਡੈਕਸ 1000 ਦੇ ਕਰੀਬ ਦਰਜ ਕੀਤਾ ਗਿਆ। ਹਾਲਾਂਕਿ ਹੁਣ ਸਵੇਰੇ ਵੇਲੇ ਜ਼ਿਆਦਾਤਰ ਇਲਾਕਿਆਂ 'ਚ ਜੋ ਹਾਲਾਤ ਨੇ ਉਹ ਸੁਧਰ ਚੁੱਕੇ ਨੇ, ਪਰ ਇਸ ਤੇ ਸਿਆਸਤ ਲਗਾਤਾਰ ਗਰਮਾਈ ਹੋਈ ਹੈ, ਕਿਉਂਕਿ ਸਿਆਸੀ ਆਤਿਸ਼ਬਾਜ਼ੀ ਕਰਦੇ ਹੋਏ ਪੋਲੀਟੀਕਲ ਲੀਡਰਸ ਇੱਕ ਦੂਸਰੇ ਤੇ ਨਜ਼ਰ ਆ ਰਹੇ ਨੇ। ਪੋਲਿਊਸ਼ਨ ਨੂੰ ਲੈ ਕੇ ਬੀਜੇਪੀ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਇਹ ਮੁੱਦਾ ਨਵਾਂ ਨਹੀਂ ਹੈ, ਹਰ ਸਾਲ ਇਹਨਾਂ ਦਿਨਾਂ 'ਚ ਹੀ ਪਰਾਲੀ ਨੂੰ ਲੈ ਕੇ ਸਿਆਸਤ ਗਰਮਾਂਦੀ ਹੋਈ ਸਾਨੂੰ ਵਿਖਾਈ ਦਿੰਦੀ ਹੈ, ਕਿਉਂਕਿ ਇਲਜ਼ਾਮ ਤਰਾਸ਼ੀਆਂ ਦਾ ਦੌਰ ਲਗਾਤਾਰ ਇਸ ਸੀਜ਼ਨ ਦੇ ਦੌਰਾਨ ਹੀ ਸ਼ੁਰੂ ਹੁੰਦਾ ਹੈ। ਆਮ ਆਦਮੀ ਪਾਰਟੀ ਸਰਕਾਰ ਨੇ ਦਿੱਲੀ ਤੋਂ ਬਾਅਦ ਪੰਜਾਬ ਨੂੰ ਬਰਬਾਦ ਕੀਤਾ ਹੈ, ਇਹ ਕਹਿ ਰਹੇ ਨੇ ਮਨਜਿੰਦਰ ਸਿੰਘ ਸਿਰਸਾ, ਬੀਜੇਪੀ ਦੇ ਇੱਕ ਵੱਡੇ ਆਗੂ, ਦਿੱਲੀ ਦੇ ਕੈਬਨਿਟ ਮੰਤਰੀ। ਬੀਜੇਪੀ ਦੇ ਇਲਜ਼ਾਮਾਂ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਵੀ ਕੀਤਾ। ਉਹਨਾਂ ਨੇ ਕਿਹਾ ਕਿ ਘਟੀਆ ਸਿਆਸਤ ਲਈ ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਏ। ਇਸ ਵਿਚਾਲੇ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ। ਉਹਨਾਂ ਨੇ ਕਿਹਾ ਸੀ ਕਿ ਹੁਣ ਪਰਾਲੀ ਸਾੜਨ ਦੇ ਜੋ ਮਾਮਲੇ ਨੇ ਬੇਹੱਦ ਹੀ ਘੱਟ ਹੋ ਚੁੱਕੇ ਨੇ, ਨੈਗਲੀਜੀਬਲ ਮਾਮਲੇ ਪਰਾਲੀ ਸਾੜਨ ਦੇ ਸਾਹਮਣੇ ਆਏ ਨੇ ਤੇ ਦੀਵਾਲੀ ਤੋਂ ਬਾਅਦ ਹੋਰ ਹਵਾ ਖਰਾਬ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਹੁਣ ਸਿਆਸਤ ਗਰਮਾਂਦੀ ਹੋਈ ਵਿਖਾਈ ਦੇ ਰਹੀ ਹੈ। ਤੇ ਕਿਸ ਤਰੀਕੇ ਨਾਲ kapurthala ਦਾ ਮੈਂ ਜ਼ਿਕਰ ਕਰਾਂ ਤੇ kapurthala 'ਚ ਜੋ ਏਅਰ ਕੁਆਲਿਟੀ ਇੰਡੈਕਸ ਹੈ, ਕਾਫੀ ਜ਼ਿਆਦਾ ਵੱਡੇ ਪੱਧਰ ਤੇ ਇੱਥੇ ਏਅਰ ਕੁਆਲਿਟੀ ਇੰਡੈਕਸ ਪਹੁੰਚ ਚੁੱਕਿਆ ਹੈ, ਕਿਉਂਕਿ 1175 ਏਅਰ ਕੁਆਲਿਟੀ ਇੰਡੈਕਸ ਦਰਜ ਕੀਤਾ ਗਿਆ। ਇਹ ਮੈਂ ਜ਼ਿਕਰ ਕਰ ਰਹੀ ਹਾਂ 21 ਅਕਤੂਬਰ ਰਾਤ ਨੂੰ 10 ਵਜੇ, ਯਾਨੀ ਕਿ 10 ਵਜੇ ਦਾ ਏਅਰ ਕੁਆਲਿਟੀ ਇੰਡੈਕਸ ਬੇਹੱਦ ਹੀ ਖਤਰਨਾਕ ਲੈਵਲ 1175 ਦਰਜ ਕੀਤਾ ਗਿਆ ਹੈ। ਜੇ ਮੈਂ ਏਅਰ ਕੁਆਲਿਟੀ ਇੰਡੈਕਸ ਦਾ ਜ਼ਿਕਰ ਕਰਾਂ ਤੇ 0 ਤੋਂ ਲੈ ਕੇ 50 ਤੱਕ ਹੁੰਦਾ ਹੈ ਗੁੱਡ, 50 ਤੋਂ ਲੈ ਕੇ 100 ਤੱਕ ਹੁੰਦਾ ਹੈ ਮੋਡਰੇਟ, 100 ਤੋਂ ਲੈ ਕੇ 150 ਤੋਂ ਹੁੰਦਾ ਹੈ ਉਹ ਹੈ ਅਨਹੈਲਦੀ ਫॉर ਸੈਂਸਿਟਿਵ ਗਰੁੱਪ। ਤੇ ਕਿਸ ਤਰੀਕੇ ਨਾਲ ਰਾਤ ਨੂੰ ਇਹ ਜੋ ਖਤਰਨਾਕ ਪੱਧਰ ਤੇ ਏਅਰ ਕੁਆਲਿਟੀ ਇੰਡੈਕਸ ਪਹੁੰਚਿਆ ਸੀ 1175, ਤੇ ਸਵੇਰੇ ਜਦੋਂ ਦਰਜ ਕੀਤਾ ਗਿਆ ਏਅਰ ਕੁਆਲਿਟੀ ਇੰਡੈਕਸ ਤਕਰੀਬਨ 9:30 ਵਜੇ ਤੇ kapurthala ਦਾ ਏਅਰ ਕੁਆਲਿਟੀ ਇੰਡੈਕਸ 229 ਦਰਜ ਕੀਤਾ ਗਿਆ। ਇਹ ਆંકੜਾ ਹੈ 22 ਅਕਤੂਬਰ ਦਾ, ਯਾਨੀ ਕਿ ਹੁਣੇ ਤਕਰੀਬਨ ਅੱਧਾ ਘੰਟਾ ਪਹਿਲਾਂ ਦਾ। ਤੇ ਰਾਤ ਨੂੰ 1175 ਸੀ kapurthala ਦਾ ਏਅਰ ਕੁਆਲਿਟੀ ਇੰਡੈਕਸ, ਤੇ ਸਵੇਰੇ ਹੁੰਦੇ ਹੁੰਦੇ kapurthala ਦਾ ਏਅਰ ਕੁਆਲਿਟੀ ਇੰਡੈਕਸ ਤਕਰੀਬਨ 9:30 ਵਜੇ ਦਰਜ ਕੀਤਾ ਗਿਆ 275। ਤੇ ਕਿਸ ਤਰੀਕੇ ਨਾਲ ਹਵਾ 'ਚ ਜੋ ਜ਼ਹਿਰ ਹੈ ਘੁਲਦਾ ਹੋਇਆ ਨਜ਼ਰ ਆ ਰਿਹਾ ਹੈ। jalandhar ਦਾ ਏਅਰ ਕੁਆਲਿਟੀ ਇੰਡੈਕਸ ਜੇ ਮੈਂ ਜ਼ਿਕਰ ਕਰਾਂ ਅੱਜ ਸਵੇਰੇ ਤਕਰੀਬਨ 9:30 ਵਜੇ ਦੇ ਸਮੇਂ ਦੀ, ਤੇ ਏਅਰ ਕੁਆਲਿਟੀ ਇੰਡੈਕਸ 212 ਜੋ ਹੈ jalandhar ਦਾ ਦਰਜ ਕੀਤਾ ਗਿਆ, ਕਿਉਂਕਿ jalandhar ਦੀ ਆਬੋ ਹਵਾ ਵੀ ਬੇਹੱਦ ਹੀ ਖਤਰਨਾਕ ਪੱਧਰ ਤੇ ਰਾਤ ਵੇਲੇ ਪਹੁੰਚ ਚੁੱਕੀ ਸੀ, ਕਿਉਂਕਿ ਉੱਥੇ ਵੀ ਤਕਰੀਬਨ 1000 ਏਅਰ ਕੁਆਲਿਟੀ ਇੰਡੈਕਸ ਦਰਜ ਕੀਤਾ ਗਿਆ ਸੀ, ਕਿਉਂਕਿ ਜੰਮ ਕੇ ਲੋਕਾਂ ਦੇ ਵੱਲੋਂ ਪਟਾਕੇ ਵਜਾਏ ਗਏ ਸੀ। ਤੇ jalandhar 'ਚ ਰਾਤ ਨੂੰ ਜੋ ਏਅਰ ਕੁਆਲਿਟੀ ਇੰਡੈਕਸ 10 ਵਜੇ ਦਰਜ ਕੀਤਾ ਗਿਆ ਸੀ 1115 ਏਅਰ ਕੁਆਲਿਟੀ ਇੰਡੈਕਸ ਦਰਜ ਕੀਤਾ ਗਿਆ ਸੀ, ਤੇ ਸਵੇਰੇ ਹੁੰਦੇ ਹੁੰਦੇ ਇਸ ਏਅਰ ਕੁਆਲਿਟੀ ਇੰਡੈਕਸ 'ਚ ਜੋ ਹੈ ਉਹ ਕਮੀ ਥੋੜੀ ਜਿਹੀ ਦਰਜ ਕੀਤੀ ਗਈ ਹੈ। ਪਰ ਇਲਜ਼ਾਮ ਤਰਾਸ਼ੀਆਂ ਦਾ ਜੋ ਦੌਰ ਹੈ ਲਗਾਤਾਰ ਜਾਰੀ ਹੈ, ਕਿਉਂਕਿ ਇਸ ਨੂੰ ਲੈ ਕੇ ਸਿਆਸਤ ਕਾਫੀ ਜ਼ਿਆਦਾ ਭਖੀ ਹੋਈ ਹੈ। ਬੀਜੇਪੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਲੀ ਨੂੰ ਬਰਬਾਦ ਕਰਨ ਤੋਂ ਬਾਅਦ ਹੁਣ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਹੈ। ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦਾ ਇਹ ਐਲੀਗੇਸ਼ਨ ਹੈ ਕਿ ਘਟੀਆ ਸਿਆਸਤ ਕਿਸਾਨਾਂ ਦੇ ਨਾਮ ਤੇ ਬੀਜੇਪੀ ਦੇ ਵੱਲੋਂ ਕੀਤੀ ਜਾ ਰਹੀ ਹੈ। ਮੇਰੇ ਨਾਲ ਬੀਜੇਪੀ ਦੇ ਆਗੂ ਅਨਿਲ ਸਰੀਨ ਜੁੜੇ ਹੋਏ ਨੇ। ਸਰ, ਸਵਾਗਤ ਹੈ ਤੁਹਾਡਾ News18 Punjab ਤੇ। ਮਨਜਿੰਦਰ ਸਿਰਸਾ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਨੂੰ ਬਰਬਾਦ ਕਰਨ ਤੋਂ ਬਾਅਦ ਪੰਜਾਬ ਨੂੰ ਬਰਬਾਦ ਕੀਤਾ ਹੈ, ਪਰ ਆਮ ਆਦਮੀ ਪਾਰਟੀ ਪਲਟਵਾਰ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਉਹਨਾਂ ਦਾ ਕਹਿਣਾ ਹੈ ਕਿ ਘਟੀਆ ਸਿਆਸਤ ਬੀਜੇਪੀ ਕਰ ਰਹੀ ਹੈ।
ਮੈਂ ਸਮਝਦਾ ਕਿ ਇਹ ਇੱਕ ਐਸੀ ਸਮੱਸਿਆ ਹੈ
ਹੂੰ
ਜਿਹੜੀ ਆਮ ਲੋਕਾਂ ਦੇ ਜਨਜੀਵਨ ਨੂੰ, ਉਹਨਾਂ ਦੀ ਸਿਹਤ ਨੂੰ ਸਿੱਧੇ ਤੌਰ ਦੇ ਉੱਤੇ ਇਫੈਕਟ ਕਰਦੀ ਹੈ।
ਜੀ।
ਇਹ 'ਚ ਰਾਜਨੀਤੀ ਦਾ ਕੋਈ ਪ੍ਰਸ਼ਨ ਨਹੀਂਗਾ।
ਹੂੰ
ਸਵਾਲ ਹੈ ਕਿ ਇਸ ਸਮੱਸਿਆ ਦਾ ਹੱਲ ਕਿਵੇਂ ਹੋਏਗਾ ਔਰ ਕਦੋਂ ਹੋਏਗਾ।
ਹੂੰ ਹੂੰ
ਤੇ ਆਮ ਆਦਮੀ ਪਾਰਟੀ ਦਾ ਸਵਾਲ ਹੈ, ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਦੋਂ ਇਹਨਾਂ ਦਾ ਦਿੱਲੀ 'ਚ ਸ਼ਾਸਨ ਸੀਗਾ,
ਹੂੰ
ਉਦੋਂ ਇਹ ਕਹਿੰਦੇ ਰਹੇ ਕਿ ਵੀ ਪੰਜਾਬ ਤੋਂ ਜਿਹੜਾ ਹੈਗਾ ਪੋਲਿਊਸ਼ਨ ਆ ਰਿਹਾ ਹੈਗਾ ਸਾਰਾ ਔਰ ਉਹਦੇ ਕਰਕੇ ਦਿੱਲੀ ਦਾ ਵਾਤਾਵਰਨ ਖਰਾਬ ਹੋ ਰਿਹਾ।
ਹੂੰ
ਔਰ ਜਦੋਂ ਇਹਨਾਂ ਦੀ ਪੰਜਾਬ 'ਚ ਸਰਕਾਰ ਆ ਗਈ, ਉਦੋਂ ਇਹ ਚੁੱਪ ਕਰ ਗਏ।
ਹੂੰ
ਤੇ ਰਾਜਨੀਤੀ ਕੌਣ ਕਰ ਰਿਹਾ ਸੀਗਾ?
ਹੂੰ
ਲੇਕਿਨ ਸਭ ਤੋਂ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ ਕੇਂਦਰ ਵੱਲੋਂ 1756 ਕਰੋੜ ਰੁਪਏ ਦੀ ਸਹਾਇਤਾ ਜਿਹੜੀ ਹੈਗੀ ਹੈ ਮਸ਼ੀਨਾਂ ਖਰੀਦਣ ਵਾਸਤੇ ਪੰਜਾਬ ਦੇ ਵਿੱਚ ਭੇਜੀ ਗਈ ਤਾਂ ਕਿ ਸਟਬਲ ਬਰਨਿੰਗ ਨੂੰ ਰੋਕਿਆ ਜਾ ਸਕੇ, ਕ੍ਰੌਪ ਰੈਜ਼ੀਡਿਊ ਜਿਹੜਾ ਹੈਗਾ ਉਸ ਨੂੰ ਸੰਭਾਲਿਆ ਜਾ ਸਕੇ। ਉਹਦੇ ਵਾਸਤੇ 1.35 ਲੱਖ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਇੰਡੀਵਿਜੂਅਲ ਫਾਰਮਰਸ ਨੂੰ ਡਿਸਟ੍ਰੀਬਿਊਟ ਕੀਤੀਆਂ ਗਈਆਂ। 25,417 ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਸੈਂਟਰਲ ਹੈਲਥ ਸੈਂਟਰ ਜਿਹੜੇ ਪਿੰਡਾਂ ਦੇ ਬਣੇ ਹੋਏ ਨੇ, ਜਿਹਨੂੰ ਆਪਾਂ ਕਹਿੰਦੇ ਆ ਸੈਲਫ ਹੈਲਪ ਗਰੁੱਪਸ, ਉਹਨਾਂ ਨੂੰ ਦਿੱਤੀਆਂ ਗਈਆਂ। ਔਰ 1554 ਬੇਲਰਸ ਵੀ ਜਿਹੜੇ ਹੈਗੇ ਨੇ ਉਹ ਵੀ ਇਸ ਕੰਮ ਵਾਸਤੇ ਖਰੀਦੇ ਗਏ। ਔਰ ਜਿਹੜੇ ਕਿਸਾਨ ਇਹ ਮਸ਼ੀਨਰੀ ਲੈਂਦੇ ਨੇ ਉਹਨਾਂ ਨੂੰ ਸਿੱਧੇ ਤੌਰ ਦੇ ਉੱਤੇ 50% ਦੀ ਸਬਸਿਡੀ ਕੇਂਦਰ ਸਰਕਾਰ ਦਿੰਦੀ ਹੈ। ਔਰ ਜਿਹੜੇ ਸੈਲਫ ਹੈਲਪ ਗਰੁੱਪਸ ਦੇ ਰਾਹੀਂ ਕਾਮਨ ਸੈਂਟਰਸ ਦੇ ਰਾਹੀਂ ਲੈਂਦੇ ਨੇ ਉਹਨਾਂ ਨੂੰ 80% ਤੱਕ ਦੀ ਸਬਸਿਡੀ ਜਿਹੜੀ ਹੈ ਕੇਂਦਰ ਸਰਕਾਰ ਦਿੰਦੀ ਹੈਗੀ ਹੈ। ਔਰ ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਜੇ ਹੈਗਾ
ਜੀ ਸਰ, ਮੈਂ ਇਸੇ ਸਵਾਲ ਤੇ ਆ ਰਹੀ ਸੀ, ਕਿਸ ਤਰੀਕੇ ਨਾਲ ਤੁਹਾਨੂੰ ਕਿਉਂ ਲੱਗਦਾ ਹੈ ਕਿ ਕਿਸ ਤਰੀਕੇ ਨਾਲ ਦਿੱਲੀ ਤੋਂ ਨੂੰ ਬਰਬਾਦ ਕਰਨ ਤੋਂ ਬਾਅਦ ਪੰਜਾਬ ਨੂੰ ਬਰਬਾਦ ਕਰ ਰਹੀ ਹੈ ਆਮ ਆਦਮੀ ਪਾਰਟੀ?
ਅੱਜ ਪੰਜਾਬ ਦੇ ਵਿੱਚ
ਕਿਉਂਕਿ ਮਨਜਿੰਦਰ ਸਿਰਸਾ ਇਹ ਕਹਿ ਰਹੇ ਨੇ।
ਉਹਦਾ ਮੈਂ ਦੱਸ ਰਿਹਾ, ਮੈਂ ਉਹੀ ਦੱਸ ਰਿਹਾ ਸਰਜੀਤ, ਮੈਂ ਉਹੀ ਦੱਸ ਰਿਹਾ।
ਹੂੰ ਹੂੰ
ਤੇ ਇੰਨੇ ਵੱਡੇ ਪੱਧਰ ਦੇ ਉੱਤੇ ਕੇਂਦਰ ਸਹਾਇਤਾ ਕਰ ਰਿਹਾ ਔਰ ਕਰਨ ਵਾਸਤੇ ਤਿਆਰ ਹੈ, ਉਹਦੇ ਬਾਵਜੂਦ ਅਸੀਂ ਪੰਜਾਬ ਦੇ ਵਿੱਚ ਪਰਾਲੀ ਦੀ ਅੱਗ ਲਾਉਣ ਦੀ ਪਰੰਪਰਾ ਨੂੰ ਕਿਉਂ ਨਹੀਂ ਖਤਮ ਕਰ ਪਾ ਰਹੇ, ਇਹ ਵਿਸ਼ਾ ਹੈ।
ਹੂੰ ਹੂੰ ਹੂੰ
ਦੇਖੋ, ਉਹਦੇ ਲਈ ਤਾਂ ਲੋਕਲ ਗਵਰਨਮੈਂਟ ਹੋਏਗੀ ਨਾ, ਕੋਈ ਵੀ ਹੋਏ, ਚਾਹੇ ਕੱਲ ਨੂੰ ਸਾਡੀ ਹੋਵੇ, ਅੱਜ ਆਮ ਆਦਮੀ ਪਾਰਟੀ ਦੀ ਹੈ, ਪਹਿਲਾਂ ਕਾਂਗਰਸ ਦੀ ਸੀਗੀ, ਜ਼ਿੰਮੇਵਾਰੀ ਤੇ ਸਟੇਟ ਗਵਰਨਮੈਂਟ ਦੀ ਬਣਦੀ ਹੈ ਨਾ ਕਿ ਆਪਾਂ ਸਟਬਲ ਬਰਨਿੰਗ ਨੂੰ ਰੋਕਣਾ ਹੈ।
ਹੂੰ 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 ਹੂੰ
ਔਰ ਆਪਾਂ ਇਹ ਸਾਰੇ ਐਗਰੀ ਕਰਦੇ ਹਾਂ ਕਿ ਸਟਬਲ ਬਰਨਿੰਗ ਦੇ ਨਾਲ ਪੋਲਿਊਸ਼ਨ ਹੁੰਦੀ ਹੈ,
ਹੂੰ
ਕਿਸਾਨਾਂ ਦੇ ਆਪਣੇ ਤਰਕ ਨੇ, ਠੀਕ ਹੈ ਨਾ, ਲੇਕਿਨ ਜ਼ਿੰਮੇਵਾਰੀ ਸਟੇਟ ਗਵਰਨਮੈਂਟ ਦੀ ਬਣਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪੰਜਾਬ ਦੀ ਬਣਦੀ ਹੈ ਕਿ ਕਿਸੇ ਵੀ ਜਦ ਸੈਂਟਰ ਪੂਰੀ ਤਰ੍ਹਾਂ ਹੈਲਪ ਕਰਨ ਨੂੰ ਤਿਆਰ ਹੈ, ਮਸ਼ੀਨਰੀ ਵਾਸਤੇ 50% ਤੋਂ ਲੈ ਕੇ 80% ਤੱਕ ਸਬਸਿਡੀ ਕੇਂਦਰ ਦੇਣ ਨੂੰ ਤਿਆਰ ਹੈ, ਕੇਂਦਰ ਵੱਲੋਂ ਪੈਸੇ ਦੀ ਕੋਈ ਰੋਕ ਨਹੀਂ ਗੀ, ਕੋਈ ਥੋੜ ਨਹੀਂ ਹੈਗੀ, ਤੇ ਫਿਰ ਆਪਾਂ ਇਸ ਨੂੰ ਗਰਾਊਂਡ ਤੇ ਇੰਪਲੀਮੈਂਟ ਕਰਨ 'ਚ ਕਿੱਥੇ ਵਿਫਲ ਰਹੇ, ਇਹ ਚਿੰਤਾ ਦਾ ਵਿਸ਼ਾ ਸਾਡੇ ਸਾਰਿਆਂ ਵਾਸਤੇ।
ਹੂੰ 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 ਹੂੰ
ਤੂੰ ਤੂੰ ਮੈਂ ਮੈਂ ਇਹਦੇ 'ਚ ਮੈਂ ਨਹੀਂ ਪੈਣਾ ਚਾਹੁੰਦਾ, because ਇਹ ਸਾਡੇ ਸਾਰੇ ਸਾਂਝੀ ਸਮੱਸਿਆ ਹੈਗੀ ਹੈ।
ਹੂੰ
ਇਹ ਨਹੀਂ ਕਿ ਵੀ ਇਹ ਬੀਜੇਪੀ ਵਾਲਿਆਂ ਨੂੰ ਜ਼ਿਆਦਾ ਪੋਲਿਊਸ਼ਨ ਲੱਗੇਗਾ ਜਾਂ ਕਿ ਆਮ ਆਦਮੀ ਪਾਰਟੀ ਵਾਲਿਆਂ ਨੂੰ ਜ਼ਿਆਦਾ ਪੋਲਿਊਸ਼ਨ ਲੱਗੇਗਾ।
ਹੂੰ ਹੂੰ
ਇਹ ਪੰਜਾਬ ਦੀ ਔਰ ਪੂਰੇ ਦੇਸ਼ ਦੀ, ਪਾਰਟਿਕੂਲਰਲੀ ਨਾਰਦਰਨ ਜਿਹੜਾ ਸਾਡਾ ਜ਼ੋਨ ਹੈਗਾ ਵਾ, ਇਹ ਸਾਰਿਆਂ ਦੀ ਇੱਕ ਸਾਂਝੀ ਸਮੱਸਿਆ ਹੈਗੀ ਹੈ ਔਰ ਸਾਨੂੰ ਇਸ ਤੇ ਕੰਮ ਕਰਨਾ ਪਏਗਾ।
ਹੂੰ ਹੂੰ ਜੀ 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 ਪੰਧੇਰ ਜੀ, ਜੇ ਮੈਂ ਜ਼ਿਕਰ ਕਰਾਂ ਤਾਂ ਪਿਛਲੇ ਕਈ ਸਾਲਾਂ ਦਾ ਆંકੜਾ, ਪਰ ਹੁਣ ਜੋ ਪਰਾਲੀ ਸਾੜਨ ਦੇ ਮਾਮਲੇ ਨੇ ਉਸ 'ਚ ਕਾਫੀ ਕਮੀ ਜੋ ਹੈ ਉਹ ਦਰਜ ਕੀਤੀ ਗਈ ਹੈ। 10 ਦਿਨਾਂ ਦੇ ਆંਕੜੇ ਦਾ ਮੈਂ ਜ਼ਿਕਰ ਕਰਾਂ ਤੇ ਉਸ 'ਚ ਵੀ ਕਾਫੀ ਜ਼ਿਆਦਾ ਇਜ਼ਾਫਾ ਜ਼ਰੂਰ ਹੋਇਆ ਹੈ, ਪਰ 2020 'ਚ ਇਹ ਜੋ ਆંਕੜਾ ਸੀ ਪਰਾਲੀ ਸਾੜਨ ਦਾ 76,590 ਸੀ, 2021 'ਚ ਇਹ ਜੋ ਆંਕੜਾ ਸੀ ਉਹ ਘਟ ਗਿਆ ਹੈ ਤੇ ਉਸ ਤੋਂ ਬਾਅਦ ਹੋਰ ਜੋ ਰਿਡਿਊਸ ਹੁੰਦੇ ਹੋਏ ਇਹ ਮਾਮਲੇ ਨਜ਼ਰ ਆ ਰਹੇ ਨੇ। 2025 ਦਾ ਮੈਂ ਜ਼ਿਕਰ ਕਰਾਂ ਤੇ 2025 'ਚ ਇਹ ਜੋ ਮਾਮਲੇ ਨੇ ਹੋਰ ਜ਼ਿਆਦਾ ਘੱਟ ਹੋ ਚੁੱਕੇ ਨੇ। ਚਲੋ ਮੈਂ ਰੁਕ ਕਰਨੀ ਹੈ, ਨੀਲ ਗਰਗ ਜੀ ਵੀ ਸਾਡੇ ਨਾਲ ਜੁੜੇ ਹੋਏ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ। ਸਰ, ਸਵਾਗਤ ਹੈ ਤੁਹਾਡਾ News18 Punjab ਤੇ। ਨੀਲ ਗਰਗ ਜੀ, ਬੀਜੇਪੀ ਸਰਕਾਰ ਕਹਿ ਰਹੀ ਹੈ ਕਿ ਦਿੱਲੀ ਸਰਕਾਰ, ਹਾਲਾਂਕਿ ਮਨਜਿੰਦਰ ਸਿਰਸਾ ਨੇ ਜ਼ਿਕਰ ਕੀਤਾ ਹੈ ਕਿ ਦਿੱਲੀ ਨੂੰ ਬਰਬਾਦ ਕਰਨ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਪੰਜਾਬ ਨੂੰ ਬਰਬਾਦ ਕਰ ਰਹੀ ਹੈ।
ਦੇਖੋ, ਮੈਂ ਨਾ ਇਹ ਗੱਲ ਬੜੀ ਤਫਸੀਲ ਦੇ ਵਿੱਚ ਕਹਿਣੀ ਚਾਹੁੰਦਾ ਕਿ ਅਕਸਰ ਲੋਕ ਕਹਿੰਦੇ ਆ ਕਿ ਜਿਹੜੀ ਬੀਜੇਪੀ ਹੈ ਇਸ ਨੂੰ ਪੰਜਾਬ ਨਾਲ ਤੇ ਪੰਜਾਬ ਦੇ ਕਿਸਾਨਾਂ ਨਾਲ ਨਫ਼ਰਤ ਹੈ। ਮੈਨੂੰ ਪਹਿਲਾਂ ਥੋੜਾ ਜਿਹਾ ਡਾਊਟ ਸੀ ਕਿ ਸ਼ਾਇਦ ਸਾਰੇ ਲੀਡਰ ਇਦਾਂ ਦੇ ਨਹੀਂ ਹੈਗੇ, ਪਰ ਸਰੀਨ ਸਾਹਿਬ ਬੜੇ ਸਿਆਣੇ ਲੀਡਰ ਨੇ, ਪਰ ਉਹਨਾਂ ਦੀ ਮੈਂ ਪੂਰੀ ਗੱਲਬਾਤ ਸੁਣ ਰਿਹਾ ਸੀ ਤੇ ਤੁਸੀਂ ਖੁਦ ਹੀ ਰਿਪੋਰਟ ਦੱਸ ਰਹੇ ਹੋ, ਇਹ ਕੋਈ ਮੈਂ ਨਹੀਂ ਦੱਸਿਆ, ਇਹ ਬਹੁਤ ਸਾਰੀ ਏਜੰਸੀਆਂ ਦੀ ਰਿਪੋਰਟ ਹੈ, ਕੇਂਦਰੀ ਏਜੰਸੀਆਂ ਦੀ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਪਰਾਲੀ ਜਲਾਉਣ ਦੀਆਂ ਘਟਨਾਵਾਂ ਦੇ ਵਿੱਚ ਜਿਹੜਾ ਹੈਗਾ ਵੱਡੀ ਕਮੀ ਆਈ ਹੈ। ਔਰ ਹੁਣ ਜੇ ਅਸੀਂ ਪਹਿਲਾਂ ਦੇ ਕੰਪੈਰੀਜ਼ਨ ਦੇ ਵਿੱਚ ਗੱਲ ਕਰੀਏ ਤਾਂ ਨੈਗਲੀਜੀਬਲ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਪਰਾਲੀ ਨੂੰ ਅੱਗ ਲਗਾਉਣ ਦੀਆਂ। ਲੇਕਿਨ ਤੁਸੀਂ ਇੱਕ ਚੀਜ਼ ਦੱਸੋ, ਮੈਂ ਨਫ਼ਰਤ ਕਿਉਂ ਕਹਿ ਰਿਹਾ? ਮਤਲਬ ਇਹਦਾ ਪੈਰਾਮੀਟਰ ਕੀ ਹੁੰਦਾ? AQI level ਹੁੰਦਾ ਹੈਗਾ। ਜੇਕਰ ਪੰਜਾਬ ਦੀ ਪਰਾਲੀ ਦਿੱਲੀ ਨੂੰ ਗੈਸ ਚੈਂਬਰ ਬਣਾਉਣ ਵਾਸਤੇ ਯਾਨੀ ਕਿ ਰਿਸਪੌਂਸੀਬਲ ਹੈ, ਸਭ ਤੋਂ ਪਹਿਲਾਂ ਤਾਂ ਮੈਂ ਬੀਜੇਪੀ ਦੀ ਦਿੱਲੀ ਸਰਕਾਰ ਨੂੰ ਵੀ ਵਧਾਈ ਦੇਣਾ ਚਾਹੁੰਦਾ ਕਿ ਅੱਜ ਉਹਨਾਂ ਨੇ ਦਿੱਲੀ ਨੂੰ ਏਸ਼ੀਆ ਦੀ ਸਭ ਤੋਂ ਵੱਧ ਯਾਨੀ ਕਿ ਪੋਲਿਊਟਡ ਮੈਟਰੋਪੋਲੀਟਨ ਸਿਟੀ ਬਣਾ ਦਿੱਤਾ ਹੈਗਾ ਬੀਜੇਪੀ ਦੀ ਸਰਕਾਰ ਨੇ, ਪਹਿਲਾ ਸਾਲ ਹੈ ਉਹਨਾਂ ਦਾ ਉੱਥੇ। ਜੇਕਰ ਦਿੱਲੀ ਦੇ ਲਈ ਰਿਸਪੌਂਸੀਬਲ ਪੰਜਾਬ ਹੈਗਾ ਤਾਂ ਪੰਜਾਬ 'ਚ ਤਾਂ 150 200 AIQ level ਹੈਗਾ ਤੇ ਦਿੱਲੀ ਦੇ ਵਿੱਚ 1000 ਹੈਗਾ, ਪੰਜਾਬ ਕਿਵੇਂ ਰਿਸਪੌਂਸੀਬਲ ਹੋ ਗਿਆ? ਤੇ ਹਰਿਆਣੇ ਦੇ ਬਹੁਤ ਸਾਰੇ ਸ਼ਹਿਰਾਂ ਦਾ ਜਿੱਥੇ ਇਹਨਾਂ ਦੀ ਸਰਕਾਰ ਹੈਗੀ ਹੈ 700 ਤੋਂ ਉੱਤੇ AQI level ਹੈਗਾ, ਯੂਪੀ ਦੇ ਬਹੁਤ ਸਾਰੇ ਸ਼ਹਿਰਾਂ ਦਾ 700 ਤੋਂ ਉੱਤੇ AQI level ਹੈਗਾ। ਸੋ ਮੇਰੇ ਕਹਿਣ ਦਾ ਮਤਲਬ ਹੈਗਾ ਕਿ ਜੇਕਰ ਪਰਾਲੀ ਸਾੜਨਾ ਦਿੱਲੀ ਦੇ ਉਸਦੇ ਵਾਸਤੇ ਰਿਸਪੌਂਸੀਬਲ ਹੈਗਾ ਤੇ ਫਿਰ ਹਰਿਆਣਾ ਰਿਸਪੌਂਸੀਬਲ ਹੋਇਆ, ਯੂਪੀ ਰਿਸਪੌਂਸੀਬਲ ਹੋਇਆ, ਪੰਜਾਬ ਰਿਸਪੌਂਸੀਬਲ ਕਿੱਦਾਂ ਹੋ ਗਿਆ? ਨੰਬਰ 1। ਨੰਬਰ 2, ਦੁਨੀਆ ਭਰ ਦੀਆਂ ਏਜੰਸੀਆਂ ਦੇ ਡਾਟੇ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਕਿਸਾਨਾਂ ਨੂੰ ਮੋਟੀਵੇਟ ਕੀਤਾ, ਲਗਾਤਾਰ ਸਹਿਯੋਗ ਮਿਲਿਆ। ਕੇਂਦਰ ਦੁਆਰਾ ਜਿਹੜੇ ਫੰਡਾਂ ਦੀ ਗੱਲ ਸਰੀਨ ਸਾਹਿਬ ਕਰ ਰਹੇ ਸੀ ਕਿ ਆਮ ਆਦਮੀ ਪਾਰਟੀ ਨੇ ਕੋਈ ਆਪਣੇ ਘਰ ਨਹੀਂ ਰੱਖਦੇ ਉਹ ਫੰਡ, ਉਹ ਲਗਾਤਾਰ ਉਹ ਫੰਡਾਂ ਦੀ ਜਿਹੜੀ ਮਸ਼ੀਨਰੀਆਂ ਸੀ ਉਹ ਖਰਚ ਕੀਤਾ, ਕਿਸਾਨਾਂ ਨੂੰ ਕਿਸਾਨਾਂ ਦਾ ਸਹਿਯੋਗ ਮਿਲਿਆ। ਬਲਕਿ ਅਸੀਂ ਤੇ ਹੋਰ ਡਿਮਾਂਡ ਕੀਤੀ ਸੀ ਕਿ ਕਿਸਾਨਾਂ ਨੂੰ ਯਾਨੀ ਕਿ ਮੋਨੀਟਰੀ ਵੀ ਜਿਹੜਾ ਕੰਪਨਸੇਟ ਕੀਤਾ ਜਾਵੇ ਤਾਂ ਕਿ ਅੱਗ ਲਾਉਣ ਦੀ ਨੌਬਤ ਬਿਲਕੁਲ ਆਵੇ ਹੀ ਨਾ, ਇਹ 0% ਤੇ ਜਾ ਪਹੁੰਚੇ। ਔਰ ਜਿਸ ਤਰੀਕੇ ਨਾਲ ਉਸ ਦੇ ਵਿੱਚ ਗਿਰਾਵਟ ਆ ਰਹੀ ਹੈ, ਉਹ ਲਗਾਤਾਰ ਅਸੀਂ ਜ਼ੀਰੋ ਵਾਲੇ ਪਾਸੇ ਵੱਧ ਰਹੇ ਹਾਂ। ਇਸ ਦੇ ਬਾਵਜੂਦ ਯਾਨੀ ਕਿ ਬੀਜੇਪੀ ਨੂੰ ਪੰਜਾਬ ਨੂੰ ਯਾਨੀ ਕਿ ਬਦਨਾਮ ਕਰਨ ਦੇ ਵਿੱਚ, ਕਿਸਾਨਾਂ ਨੂੰ ਬਦਨਾਮ ਕਰਨ ਦੇ ਵਿੱਚ ਕਿਉਂ, ਕਿਸ ਚੀਜ਼ ਦੀ ਖੁਸ਼ੀ ਮਿਲਦੀ ਹੈ? ਮੈਨੂੰ ਤਾਂ ਸਵਾਲ ਇਸ ਚੀਜ਼ ਦਾ ਪੈਦਾ ਹੁੰਦਾ ਹੈ।
ਚਲੋ ਅਸੀਂ ਜਵਾਬ ਲਵਾਂਗੇ। ਸਾਡੇ ਨਾਲ ਸਰਵਨ ਸਿੰਘ ਪੰਧੇਰ ਵੀ ਜੁੜੇ ਹੋਏ ਨੇ, ਕਿਸਾਨ ਆਗੂ ਨੇ। ਸਰ, ਸਵਾਗਤ ਤੁਹਾਡਾ News18 Punjab ਤੇ। ਕੀ ਕਾਰਨ ਹੈ ਕਿ ਕਿਸਾਨ ਪਰਾਲੀ ਸਾੜਨ ਤੋਂ ਬਾਜ਼ ਨਹੀਂ ਆਉਂਦੇ? ਜੀ ਪੰਧੇਰ ਜੀ।
ਆਵਾਜ਼, ਹੈਲੋ।
ਜੀ ਜੀ,
ਆ ਰਹੀ ਆਵਾਜ਼?
ਹਾਂਜੀ, ਆ ਰਹੀ ਹੈ ਜੀ।
ਹਾਂਜੀ, ਮੈਂ ਸੁਣ ਰਿਹਾ ਸੀ। ਚਲੋ ਦੇਖੋ, ਦੋ ਤਿੰਨ ਗੱਲਾਂ ਜਿਹੜੀਆਂ ਮੇਰੇ ਜੋੜੀਆਂ ਨੇ। ਇੱਕ ਤਾਂ ਹੈਗਾ ਕਿ ਸਾਡੇ ਤੇ ਜਿਹੜਾ ਇਲਜ਼ਾਮ ਆ ਕਿ ਸਾਡੀ ਜਿਹੜਾ ਧੂੰਆਂ ਵਾ ਪੰਜਾਬ ਅੰਦਰ ਪਰਾਲੀ ਤੋਂ ਜਿਹੜਾ ਹੋ ਰਿਹਾ, ਇਹ ਦਿੱਲੀ ਜਾਂਦਾ।
ਮੈਨੂੰ ਲੱਗਦਾ ਵੀ ਸਰਕਾਰਾਂ ਦੇ ਅੰਦਰ ਜਿਹੜੇ ਲੋਕ ਨੇ, ਉਹਨਾਂ ਨੇ ਘੱਟੋ ਘੱਟ ਜਿਹੜੇ ਇਸ ਕੰਮ ਦੇ ਮਾਹਿਰ ਨੇ, ਵਿਗਿਆਨੀ ਨੇ ਪੋਲੂਸ਼ਨ ਦੇ, ਉਹਨਾਂ ਦੀਆਂ, ਚਲ ਅਸੀਂ ਕੀ ਕਹਿੰਦੇ ਆ, ਇੱਕ ਪਾਰਟੀ ਦੂਜੀ ਪਾਰਟੀ ਤੇ ਇਲਜ਼ਾਮ ਲਾਉਂਦੀ ਆ, ਪਰ ਉਹਨਾਂ ਦੇ ਐਨਾਲਿਸਿਸ ਤਾਂ ਸੱਚੇ ਆ ਨਾ, ਉਹ ਤਾਂ ਨਹੀਂ ਕਿਸੇ ਦੇ ਪੱਖਪਾਤ ਕਰਦੇ। ਜਿਹੜਾ ਦਿੱਲੀ ਦੇ ਅੰਦਰ ਧੂੰਆਂ ਬਲਦਾ ਵਾ, ਉਹਦਾ ਕੰਟੈਕਟ ਜਿਹੜਾ ਵਾ, ਉਹਦੇ ਵਿੱਚ ਜਿਹੜੀ ਤੱਤ ਮਿਲਦੇ ਨੇ ਉਹ ਆਇਲੀ ਆ। ਇਹ ਵਿਗਿਆਨੀਆਂ ਦਾ ਕਹਿਣਾ, ਮੇਰਾ ਨਹੀਂ। ਉਹ ਵੀ ਵਿਗਿਆਨੀ ਜਿਹੜੇ ਗ੍ਰੀਨ ਟ੍ਰਿਬਿਊਨਲ ਦੇ ਜੱਜ ਸਾਹਿਬਾਨ ਨੇ। ਗ੍ਰੀਨ ਟ੍ਰਿਬਿਊਨਲ ਦੇ ਜੱਜ ਸਾਹਿਬਾਨ ਹੀ ਪੰਜਾਬ ਦੇ ਇੱਕ ਸੈਮੀਨਾਰ 'ਚ ਕਹਿੰਦੇ ਨੇ ਵੀ ਪੰਜਾਬ ਦਾ ਧੂੰਆਂ ਦਿੱਲੀ ਨਹੀਂ ਪਹੁੰਚ ਸਕਦਾ, ਕਿਉਂਕਿ ਪੰਜਾਬ ਦੇ ਅੰਦਰ ਪੂਰਬ ਤੋਂ ਪੱਛਮ ਜਾਂ ਚੜ੍ਹਦਾ ਦਾ ਹਵਾ ਵਗਦੀ ਆ, ਉੱਤਰ ਦੱਖਣ ਨਹੀਂ ਵਗਦੀ ਹੈਗੀ। ਠੀਕ ਹੈ ਜੀ, ਇਹ ਉਹਨਾਂ ਦੇ ਤੱਥ ਹੈਗੇ ਆ। ਇਹਦੇ ਬਾਵਜੂਦ ਇਹ ਰਾਜਨੀਤੀ ਦਿੱਲੀ ਵਾਲੇ ਪ੍ਰਦੂਸ਼ਣ ਨੂੰ ਲੈ ਕੇ, ਚਾਹੇ ਪਹਿਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ, ਹੁਣ ਭਾਜਪਾ ਦੀ ਸਰਕਾਰ ਹੈ, ਤੇ ਇਹ ਕਿਸਾਨਾਂ ਨੂੰ ਖਲਨਾਇਕ ਬਣਾਉਣਾ ਇਹ ਗੈਰ ਵਾਜਬ ਹੈ। ਮੈਂ ਸਰੀਨ ਸਾਹਿਬ ਨੂੰ ਕਹਿੰਦਾ ਵੀ ਤੁਸੀਂ ਦੇਖੋ, ਇਹ ਸਾਰਾ ਕੁਝ 8-10 ਨਵੰਬਰ ਤੱਕ ਮੁੱਕ ਜਾਣਾ ਵਾ ਪਰਾਲੀ ਵਾਲਾ। ਇਹਦੇ ਬਾਵਜੂਦ ਦਿੱਲੀ ਦਾ ਦਸੰਬਰ ਦੇ ਵਿੱਚ ਆਈਕਿਊ ਤੁਸੀਂ ਦੇਖ ਲਿਓ ਵੀ ਉਹ ਕਿੱਧਰ ਜਾਂਦਾ। ਇੱਥੋਂ ਤੱਕ ਵੀ ਬੰਬੇ ਦਾ ਜਿੱਦਣ ਆਈਕਿਊ 150 ਤੋਂ 450 ਤੋਂ ਪਲੱਸ ਗਿਆ, ਅਸੀਂ ਉਦਣ ਗਿਆ ਸੀ, ਹੁਣ ਬੰਬੇ ਕਿੰਨੇ ਵੀ ਇਹਨਾਂ ਦੀ ਡਬਲ ਇੰਜਨ ਸਰਕਾਰ, ਬੰਬੇ ਕਿੰਨੇ ਧੂੰਆਂ ਘੱਲਤਾ।
ਹੂੰ ਹੂੰ ਚਲੋ ਪੰਧੇਰ ਜੀ, ਜਵਾਬ ਲੈਂਦੇ ਹਾਂ।
ਓਵਰਆਲ ਜਿੰਨੀਆਂ ਮੈਟਰੋ ਸਿਟੀਆਂ ਨੇ, ਓਵਰਆਲ ਉਹਨਾਂ ਦਾ ਵੈਸੇ ਹਾਲ ਮਾੜਾ ਵਾ, ਅਸੀਂ ਨਹੀਂ ਕਹਿੰਦੇ ਕਿਸੇ ਇੱਕ ਸਰਕਾਰ ਦਾ ਜਿਹੜਾ ਹਵਾ ਦੇ ਵਿੱਚ ਪ੍ਰਦੂਸ਼ਣ ਹੈ।
ਜੀ ਜੀ ਹੂੰ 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 ਹੂੰ
ਇਸ ਕਰਕੇ ਜਿਹੜੇ ਅਨਦਰ ਕਾਰਨ ਆ, ਉਹਨਾਂ ਨੂੰ ਛੱਡ ਕੇ ਇਕੱਲਾ ਕਿਸਾਨਾਂ ਨੂੰ ਟਾਰਗੇਟ ਕਰਨਾ ਮੈਨੂੰ ਲੱਗਦਾ ਠੀਕ ਨਹੀਂ ਹੈ।
ਹੂੰ ਹੂੰ ਜੀ, ਚਲੋ ਸਰੀਨ ਸਾਹਿਬ ਜਵਾਬ ਦੇ ਦਿਓ। ਨੀਲ ਗਰਗ ਜੀ ਕਹਿ ਰਹੇ ਨੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਬੀਜੇਪੀ ਸਰਕਾਰ ਦੇ ਵੱਲੋਂ, ਦੂਸਰੇ ਪਾਸੇ ਪੰਧੇਰ ਜੀ ਕਹਿ ਰਹੇ ਨੇ ਕਿਸਾਨਾਂ ਨੂੰ ਖਲਨਾਇਕ ਬਣਾਇਆ ਜਾ ਰਿਹਾ ਹੈ, ਟਾਰਗੇਟ ਕਿਸਾਨਾਂ ਨੂੰ ਹੀ ਕਰਦੀ ਹੈ ਬੀਜੇਪੀ।
ਆਪਾਂ ਸਾਰਿਆਂ ਨੇ ਸੁਣੀ ਇੱਕ ਕਹਾਵਤ ਕਿ 100-100 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਹੂੰ ਹੂੰ
ਸੋ ਹਾਲ ਹੈ ਆਮ ਆਦਮੀ ਪਾਰਟੀ ਦਾ।
ਹੂੰ
ਜਦੋਂ 5 ਸਾਲ ਇਹਨਾਂ ਦਾ ਸੱਤਾ ਰਹੀ, ਉੱਥੇ ਹਰ ਵੇਲੇ ਅਰਵਿੰਦ ਕੇਜਰੀਵਾਲ ਜੀ ਛੱਤ ਤੇ ਚੜ੍ਹ ਕੇ ਨਾ, ਕੁਤਬ ਮੀਨਾਰ ਤੇ ਚੜ੍ਹ ਕੇ ਰੌਲਾ ਪਾਉਂਦੇ ਸੀਗੇ ਜੀ ਪੰਜਾਬ ਦੇ ਪੋਲਿਊਸ਼ਨ ਜਿਹੜਾ ਹੈਗਾ ਵਾ ਉਹ ਦਿੱਲੀ ਨੂੰ ਖਰਾਬ ਕਰ ਰਿਹਾ।
ਹੂੰ ਹੂੰ
ਕਿਆ ਉਹ ਝੂਠ ਬੋਲ ਰਹੇ ਸੀਗੇ?
ਹੂੰ
ਜੇ ਮੈਂ ਆਮ ਇਹਨਾਂ ਦੀ ਗੱਲ, ਨੀਲ ਗਰਗ ਜੀ ਦੀ ਗੱਲ ਨੂੰ ਅੱਜ ਸੱਚ ਮੰਨਾਂ, ਤੇ ਕਿਆ ਇਹ ਆਪਣੇ ਅਰਵਿੰਦ ਕੇਜਰੀਵਾਲ ਆਪਣੇ ਸੁਪਰੀਮੋ ਨੂੰ ਇਹ ਮੰਨਦੇ ਨੇ ਕਿ ਉਹਨੇ 5 ਸਾਲ ਜਿਹੜੇ ਹੈਗੇ ਨੇ ਜਾਂ 10 ਸਾਲ ਜਿਹੜੇ ਦਿੱਲੀ 'ਚ ਰਾਜ ਕੀਤਾ ਔਰ ਪੰਜਾਬ ਨੂੰ ਦੱਬ ਕੇ ਬਦਨਾਮ ਕੀਤਾ?
ਹੂੰ ਹੂੰ
ਮੈਂ ਨਾ ਸਹਿਮਤ ਹੈਗਾ ਕਿ ਪੰਜਾਬ ਨੂੰ ਬਦਨਾਮ ਕੀਤਾ ਕੀਤਾ ਨਾ 10 ਸਾਲ ਤੁਹਾਡੇ ਸੁਪਰੀਮੋ ਨੇ।
ਹੂੰ ਹੂੰ ਹੂੰ
ਇਹ ਮੰਨਦੇ ਹੋ ਨਾ ਅੱਜ? ਅੱਜ ਤੁਸੀਂ ਮੰਨ ਕੇ ਮੈਂ ਇਸ ਗੱਲ ਦੀ ਵਧਾਈ ਦੇਣਾ ਤੁਹਾਨੂੰ ਕਿ ਤੁਸੀਂ ਇੰਨੀ ਹਿੰਮਤ ਕੀਤੀ ਇਹ ਕਹਿਣ ਦੀ ਕਿ ਪੰਜਾਬ ਦੇ ਪੋਲਿਊਸ਼ਨ ਦੇ ਨਾਲ ਦਿੱਲੀ ਨੂੰ ਇੰਪੈਕਟ ਨਹੀਂ ਕਰਦਾ, ਔਰ ਇਹਦਾ ਮਤਲਬ ਅਰਵਿੰਦ ਕੇਜਰੀਵਾਲ 10 ਸਾਲ ਦਿੱਲੀ ਦੀ ਜਨਤਾ ਨੂੰ ਬੇਵਕੂਫ ਬਣਾਉਂਦਾ ਰਿਹਾ, ਝੂਠ ਬੋਲਦਾ ਰਿਹਾ, ਕੁਫਰ ਤੋਲਦਾ ਰਿਹਾ।
ਹੂੰ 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 ਹੂੰ
ਤੁਹਾਨੂੰ ਵਧਾਈ ਦੇਣਾ ਨੀਲ ਗਰਗ ਸਾਹਿਬ ਇਸ ਗੱਲ ਦੀ, ਮੈਂ ਬਹੁਤ ਹਿੰਮਤ ਕੀਤੀ ਤੁਸੀਂ ਇਹ ਗੱਲ ਕਹਿਣ ਦੀ।
ਹੂੰ
ਔਰ ਮੈਂ ਜਿਹੜੀ ਗੱਲ ਪਹਿਲਾਂ ਕਹੀ ਹੈ, ਮੈਂ ਪਹਿਲਾਂ ਇੱਕ ਗੱਲ ਕਹੀ ਸੀ ਕਿ ਸਾਨੂੰ ਇਹ ਕਿਸੇ ਰਾਜਨੀਤੀ ਦਾ ਵਿਸ਼ਾ ਨਹੀਂ ਹੈ, ਇਹ ਸਾਡੇ ਸਾਰਿਆਂ ਵਾਸਤੇ ਚਿੰਤਾ ਦਾ ਵਿਸ਼ਾ ਹੈ ਕਿ ਅਸੀਂ ਇਸ ਨੂੰ ਕਿਵੇਂ ਕਰਨਾ ਹੈ। ਜਿਵੇਂ ਮੈਂ ਦੱਸਿਆ ਕਿ ਕੇਂਦਰ ਨੇ ਤੇ ਅੱਗੇ ਵੀ 1756 ਕਰੋੜ ਰੁਪਏ ਭੇਜਿਆ ਗਿਆ ਸਬਸਿਡੀਜ਼ ਵਾਸਤੇ ਔਰ ਮਸ਼ੀਨਾਂ ਖਰੀਦਣ ਵਾਸਤੇ, ਲੇਕਿਨ ਆਪਾਂ ਇਹ ਵੀ ਜਾਣਦੇ ਹਾਂ ਕਿ ਜੇ 1.35 ਲੱਖ ਮਸ਼ੀਨਾਂ ਖਰੀਦੀਆਂ ਗਈਆਂ ਤਾਂ ਅੱਜ ਗਰਾਊਂਡ ਤੇ ਕਿੰਨੀਆਂ ਅਵੇਲੇਬਲ ਨੇ, ਕਿੱਥੇ ਗਈਆਂ ਉਹ ਮਸ਼ੀਨਾਂ, ਇਹ ਪੰਜਾਬ ਸਰਕਾਰ ਨੇ ਚੈੱਕ ਕਰਨਾ ਨਾ। ਮਸ਼ੀਨਰੀ ਜੇ ਖਰੀਦੀ ਗਈ ਹੈ ਸਟਬਲ ਬਰਨਿੰਗ ਨੂੰ ਅਵੋਇਡ ਕਰਨ ਵਾਸਤੇ ਤੇ ਉਹ ਪ੍ਰੈਕਟੀਕਲੀ ਯੂਜ਼ ਤਾਂ ਹੋਣੀ ਚਾਹੀਦੀ ਹੈ ਨਾ। 1.35 ਲੱਖ ਜਿਹੜੀ ਹੈਗੀ ਹੈ ਇੰਡੀਵਿਜੂਅਲ Farmers ਕੋਲ ਆਈ, 2517 ਜਿਹੜੀ ਹੈਗੀ ਹੈ ਸਰਵਿਸ ਸੈਂਟਰਸ ਕੋਲ ਆਈ ਤੇ 1554 ਬੇਲਰਸ ਆਏ। ਆਫਟਰ ਆਲ ਇਹ ਮਸ਼ੀਨਾਂ ਗਰਾਊਂਡ ਤੇ ਕਿੰਨੀਆਂ ਕੰਮ ਕਰ ਰਹੀਆਂ ਨੇ? ਜੇ ਮੈਂ ਯਕੀਨ ਨਾਲ ਕਹਿ ਸਕਦਾ, ਜੇ ਇੰਨੀਆਂ ਸਾਰੀਆਂ ਮਸ਼ੀਨਾਂ ਗਰਾਊਂਡ ਦੇ ਉੱਤੇ ਖੇਤਾਂ 'ਚ ਕੰਮ ਕਰ ਰਹੀਆਂ ਹੁੰਦੀਆਂ ਤੇ ਅੱਜ ਜਿਹੜੀ ਥੋੜੀ ਬਹੁਤੀ ਸਮੱਸਿਆ ਪੈਦਾ ਹੋ ਰਹੀ ਹੈ ਇਹ ਵੀ ਨਾ ਹੁੰਦੀ, ਕਿਸਾਨਾਂ ਨੂੰ ਜਲਾਉਣ ਵਾਸਤੇ ਮਜਬੂਰ ਨਾ ਹੋਣਾ ਪੈਂਦਾ। ਇਹਦੇ ਲਈ ਪੰਜਾਬ ਦੀ ਸਰਕਾਰ ਜ਼ਿੰਮੇਵਾਰ, ਉਹਨੇ ਚੈੱਕ ਕਰਨਾ ਕਿ ਵੀ ਜਿਹੜਾ ਹੈਗਾ ਵਾ ਕਿਸਾਨ ਪਰਾਲੀ ਜਲਾਉਣ ਦੀ ਬਜਾਏ ਜਿਹੜਾ ਹੈਗਾ ਵਾ ਇਹਨਾਂ ਮਸ਼ੀਨਾਂ ਦਾ ਉਪਯੋਗ ਕਰਕੇ ਕੰਮ ਕਰ ਸਕੇ। ਲੇਕਿਨ ਆਪਾਂ ਤਾਂ ਉਸ ਪਾਸੇ ਚੱਲਣਾ ਨਹੀਂਗਾ, ਤਾਂ ਆਪਾਂ ਤਾਂ ਰਾਜਨੀਤੀ ਕਰਨੀ ਹੈ।
ਚਲੋ ਜਵਾਬ ਲੈਣੇ ਹੈ ਜੀ।
ਔਰ ਮੈਂ ਫਿਰ ਕਹਿੰਦਾ ਇਹ ਰਾਜਨੀਤੀ ਦਾ ਵਿਸ਼ਾ ਨਹੀਂ, ਇਹ ਸਾਡੇ ਸਾਰਿਆਂ ਵਾਸਤੇ ਕਾਮਨ ਵਿਸ਼ਾ ਹੈ, ਜਿਹੜਾ ਇੱਕ ਸਮਾਜਿਕ ਵਿਸ਼ਾ ਹੈਗਾ ਜਿਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨ ਦੀ ਲੋੜ ਹੈ।
ਹੂੰ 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 ਹੂੰ
ਔਰ ਮੈਂ ਯਕੀਨ ਦਿਲਾਨਾ ਇਹਦੇ ਵਾਸਤੇ ਕੇਂਦਰ ਵੱਲੋਂ ਜਿਹੜੀ ਵੀ ਹੁਣ ਇਹ ਤਾਂ ਕਹਿੰਦੇ ਪੈਸਾ ਸਾਨੂੰ ਦੇ ਦਿਓ, ਉਹ ਪੈਸਾ ਤੁਹਾਨੂੰ ਚੁਆਨੀ ਦੇ ਕੇ ਪੰਜੀ ਨਹੀਂ ਪਹੁੰਚਦੀ ਕਿਸਾਨਾਂ ਕੋਲੇ, ਤੁਸੀਂ ਵਿੱਚੋਂ ਖਾ ਜਾਂਦੇ ਹੋ।
ਹੂੰ ਹੂੰ ਚਲੋ ਅਸੀਂ ਜਵਾਬ ਲੈਣੇ।
ਸਮੱਸਿਆ ਤਾਂ ਇਹ ਹੈਗੀ ਹੈ।
ਜੀ ਜੀ ਸਰੀਨ ਜੀ ਜੀ।
ਇਸ ਕਰਕੇ ਕੇਂਦਰ ਵੱਲੋਂ ਜਿਹੜੀ ਸਕੀਮਾਂ ਹੈਗੀਆਂ ਨੇ ਸਾਨੂੰ ਉਹਦਾ ਲਾਭ ਲੈਣਾ ਚਾਹੀਦਾ ਔਰ ਹੋਰ ਜੇ ਲੋੜ ਹੈਗੀ ਹੈ ਤੇ ਉਹਦੇ ਉਸ ਹੋਰ ਮਸ਼ੀਨਰੀ ਦੀ ਲੋੜ ਹੈ, ਹੋਰ ਕਿਸੇ ਦੀ ਵੀ ਲੋੜ ਹੈ, ਹੋਰ ਸੈਂਟਰਲ ਏਡ ਦੀ ਲੋੜ ਹੈ, ਅਸੀਂ ਕਰਾਂਗੇ।
ਹੂੰ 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 ਜੀ ਚਲੋ ਨੀਲ ਗਰਗ ਜੀ, ਅਨਿਲ ਸਰੀਨ ਜੀ ਕਹਿ ਰਹੇ ਨੇ 10 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਦਿੱਲੀ 'ਚ, ਅਰਵਿੰਦ ਕੇਜਰੀਵਾਲ ਨੇ ਇਸ ਗੱਲ ਦਾ ਜ਼ਿਕਰ ਕੀਤਾ, ਵਾਰ-ਵਾਰ ਉਹ ਕਹਿੰਦੇ ਸੀ ਕਿ ਪੰਜਾਬ ਦੀ ਪਰਾਲੀ ਕਰਕੇ ਹੀ ਦਿੱਲੀ 'ਚ ਪ੍ਰਦੂਸ਼ਣ ਹੁੰਦਾ ਹੈ, ਪਰ ਹੁਣ ਉਲਟ ਬਿਆਨ ਦਿੱਤਾ ਜਾ ਰਿਹਾ ਹੈ।
ਲੇਕਿਨ ਜੇ ਤੁਸੀਂ ਕਹੋ ਕਿ ਤੁਹਾਡੇ ਹੱਥ 'ਚ ਕੈਸ਼ ਫੜਾ ਦਿਓ ਤੇ ਤੁਸੀਂ ਖਾ ਜਾਓ, ਉਹਦੇ ਵਾਸਤੇ ਨਹੀਂ ਆ ਸਕਦਾ।
ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ, ਜਿਸ ਤਰ੍ਹਾਂ ਅਨਿਲ ਸਰੀਨ ਸਾਡੇ ਨਾਲ ਜੁੜੇ ਨੇ, ਉਹ ਕਹਿ ਰਹੇ ਨੇ ਕਿ ਕੇਂਦਰ ਦੇ ਵੱਲੋਂ ਸਹਾਇਤਾ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ, ਮਸ਼ੀਨਰੀ ਵੀ ਦਿੱਤੀ ਜਾਂਦੀ ਹੈ, ਪਰ ਗਰਾਊਂਡ ਲੈਵਲ ਤੇ ਉਹ ਜੋ ਸਹਾਇਤਾ ਹੈ ਉਹ ਕਿਸਾਨਾਂ ਤੱਕ ਨਹੀਂ ਪਹੁੰਚਦੀ।
ਦੇਖੋ, ਬੀਜੇਪੀ ਦੇ ਲੀਡਰਾਂ ਦੀ ਝੂਠ ਬੋਲਣਾ, ਗੁੰਮਰਾਹ ਕਰਨਾ ਪੁਰਾਣੀ ਆਦਤ ਹੈ। ਉਸੇ ਰਵਾਇਤ ਨੂੰ ਸਰੀਨ ਸਾਹਿਬ ਅੱਗੇ ਵਧਾ ਰਹੇ ਹੈਗੇ ਆ। ਹੁਣ ਜੇਕਰ ਪੰਜਾਬ ਦੇ ਵਿੱਚ 75% ਤੋਂ ਵੀ ਵੱਧ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਦੇ ਵਿੱਚ ਕਮੀ ਆਈ ਹੈ, ਤਾਂ ਕਮੀ ਐਵੇਂ ਆ ਗਈ?
ਹੂੰ ਹੂੰ
ਉਹ ਇੱਕ ਕਲੈਕਟਿਵ ਐਫਰਟਸ ਨੇ, ਕਿਸਾਨਾਂ ਦਾ ਸਹਿਯੋਗ ਹੈ ਔਰ ਆਮ ਆਦਮੀ ਪਾਰਟੀ ਨੇ ਜਿਹੜੀ ਹਰ ਸੰਭਵ ਜਿਹੜੀ ਕਿ ਮਸ਼ੀਨਰੀ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਹੈਗੀ ਹੈ, ਉਹ ਤਾਂ ਜਾ ਕੇ ਇਹ 75% ਤੱਕ ਆਇਆ।
ਹੂੰ
ਤੁਸੀਂ ਆਪਣੀ ਸੂਬਿਆਂ ਦਾ ਗੱਲ ਕਰੋ, ਹਰਿਆਣੇ 'ਚ ਕਿਉਂ ਨਹੀਂ ਘਟ ਰਿਹਾ, ਹਰਿਆਣੇ 'ਚ ਕਿਉਂ ਲਗਾਤਾਰ ਵੱਧ ਰਿਹਾ?
ਹੂੰ ਹੂੰ ਹੂੰ
ਇਹ ਅਸੀਂ ਥੋੜ੍ਹਾ ਕਹਿ ਰਹੇ ਹਾਂ, ਵਿਗਿਆਨੀ ਕਹਿ ਰਹੇ, ਰਿਪੋਰਟਾਂ ਕਹਿ ਰਹੀਆਂ ਨੇ। ਯੂਪੀ 'ਚ ਕਿਉਂ ਵੱਧ ਰਿਹਾ? ਉੱਥੇ ਤਾਂ ਤੁਹਾਡੀ ਡਬਲ ਇੰਜਨ ਸਰਕਾਰ ਹੈ, ਉਹਦੇ ਬਾਰੇ ਦੱਸੋ।
ਹੂੰ
ਔਰ ਸਾਰਿਆਂ ਤੋਂ ਵੱਡੀ ਗੱਲ ਹੈਗੀ ਹੈ, ਇੱਕ ਸਵਾਲ ਜਿਹੜਾ ਬਣਦਾ ਹੈ, ਗੋਲ ਗੋਲ ਨਾ ਘੁਮਾਓ, ਸਿੱਧੇ ਤੌਰ ਦੇ ਉੱਤੇ ਦੱਸੋ ਕਿ ਜੋ ਕੱਲ ਮਨਜਿੰਦਰ ਸਿੰਘ ਸਿਰਸਾ ਨੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਦੇ ਕਿਸਾਨਾਂ ਨੂੰ ਖਲਨਾਇਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਕੀ ਬੀਜੇਪੀ ਪੰਜਾਬ ਐਜ ਏ ਸਰੀਨ ਸਾਹਿਬ ਉਹਦੇ ਨਾਲ ਸਹਿਮਤ ਹੋ?
ਹੂੰ
ਸਿੰਪਲ ਜੀ ਦੱਸੋ, ਤੁਸੀਂ ਨਾਲ ਸਹਿਮਤ ਹੋ ਜਾਂ ਨਹੀਂ ਹੋ? ਸਵਾਲ ਤੇ ਇੰਨਾ ਕੁ ਹੈਗਾ। ਤੁਸੀਂ ਗੋਲ ਗੋਲ ਘੁਮਾਈ ਜਾ ਰਹੇ ਹੋ। ਪੈਸੇ ਤੁਸੀਂ ਘਰੋਂ ਲੈ ਕੇ ਆਏ ਹੋ? ਪੈਸੇ ਲੋਕਾਂ ਦਾ ਹੀ ਪੈਸਾ ਹੈਗਾ, ਲੋਕਾਂ ਦੇ ਟੈਕਸ ਤੋਂ ਇਕੱਠਾ ਕੀਤਾ ਹੋਇਆ ਪੈਸਾ ਹੈਗਾ ਔਰ ਲੋਕਾਂ ਤੇ ਲੱਗਣਾ ਚਾਹੀਦਾ, ਲੋਕਾਂ ਤੇ ਲੱਗ ਰਿਹਾ ਹੈਗਾ। ਇਹਦੇ ਵਿੱਚ ਤੁਸੀਂ ਕਿਹੜਾ ਘਰੋਂ ਲਿਆ ਕੇ ਪੈਸਾ ਦੇ ਕੇ ਅਹਿਸਾਨ ਕਰ ਦਿੱਤਾ? ਔਰ ਜਿੰਨੇ ਘਪਲੇ ਤੁਹਾਡੀ ਸਰਕਾਰਾਂ ਦੇ ਵਿੱਚ ਹੋਏ ਨੇ ਵੱਡੇ ਵੱਡੇ ਲੱਖਾਂ ਕਰੋੜਾਂ ਦੇ, ਓਨੇ ਤੇ ਘਪਲੇ ਕਿਤੇ ਹੋਏ ਨਹੀਂ ਹੈਗੇ, ਤੇ ਤੁਸੀਂ ਦੂਸਰਿਆਂ ਨੂੰ ਬਦਨਾਮ ਕਰਨ ਦੀ ਗੱਲ ਕਰਦੇ ਹੈਗੇ ਹੋ। ਸਵਾਲ ਸਿਰਫ ਇੰਨਾ ਹੈਗਾ ਕਿ ਜੋ ਮਨਜਿੰਦਰ ਸਿੰਘ ਸਿਰਸਾ ਨੇ ਸਟੇਟਮੈਂਟ ਦਿੱਤੀ ਹੈ, ਤੁਸੀਂ ਉਹਦੇ ਨਾਲ ਸਟੈਂਡ ਕਰਦੇ ਹੋ ਜਾਂ ਉਹਦਾ ਵਿਰੋਧ ਕਰਦੇ ਹੋ? ਖੁੱਲ੍ਹ ਕੇ ਦੱਸੋ।
ਜੀ ਅਨਿਲ ਜੀ। ਜੀ ਸਰੀਨ ਜੀ।
ਨੀਲ ਗਰਗ ਜੀ ਨੇ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ, ਨਾ ਹੀ ਜਿਹੜਾ ਤੁਸੀਂ ਪ੍ਰਸ਼ਨ ਕੀਤਾ ਕਿ 10 ਸਾਲ ਅਰਵਿੰਦ ਕੇਜਰੀਵਾਲ ਜਿਹੜਾ ਕੁਤੁਬ ਮੀਨਾਰ ਤੇ ਚੜ੍ਹ ਕੇ ਗਲਾ ਫਾੜ ਫਾੜ ਕੇ ਬੋਲਦਾ ਰਿਹਾ, ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਦਾ ਰਿਹਾ, ਉਹਦੇ ਤੇ ਨੀਲ ਗਰਗ ਜੀ ਬੜੀ ਚੁਸਤੀ ਦੇ ਨਾਲ, ਚਲਾਕੀ ਦੇ ਨਾਲ ਔਰ ਆਮ ਆਦਮੀ ਦੀ ਫਿਤਰਤ ਦੇ ਮੁਤਾਬਕ ਕੰਨੀ ਕੱਟ ਕੇ ਦੂਜੇ ਰਾਜਾਂ 'ਚ ਪਹੁੰਚ ਗਏ। ਉਹ ਵੀ ਆਪਾਂ ਪੰਜਾਬ ਦੀ ਗੱਲ ਕਰ ਲਈਏ, ਤੁਹਾਡੇ ਕੋਲ ਪੰਜਾਬ 'ਚ ਕੁਝ ਕਹਿਣ ਨੂੰ ਹੈ ਨਹੀਂਗਾ। ਘਪਲਿਆਂ ਦੀ ਗੱਲ ਕਰਦੇ ਹੋ ਤਾਂ ਇੱਕ ਮਿੰਟ, ਇੱਕ ਮਿੰਟ, ਨੀਲ ਗਰਗ ਸਾਹਿਬ, ਮੈਂ ਨਹੀਂ ਵਿੱਚ ਬੋਲਿਆ।
ਸਾਡੇ ਕੋਲੇ ਸਰੀਨ ਸਾਹਿਬ ਪੰਜਾਬ 'ਚ ਕਹਿਣ ਨੂੰ ਬਹੁਤ ਕੁਛ ਹੈ। ਸਾਡੇ ਐਫਰਟਸ ਦੇ ਨਾਲ ਹੀ, ਕਿਸਾਨਾਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਹੈਗਾ 75% ਤੱਕ ਘਟਿਆ ਹੈਗਾ।
ਨੀਲ ਗਰਗ ਸਾਹਿਬ, ਮੈਂ ਵਿੱਚ ਨਹੀਂ ਬੋਲਿਆ, ਪਲੀਜ਼। ਨੀਲ ਗਰਗ ਸਾਹਿਬ, ਤੁਸੀਂ ਬਹੁਤ ਸਿਆਣੇ ਹੋ, ਪਲੀਜ਼। ਨੀਲ ਗਰਗ ਸਾਹਿਬ ਪਲੀਜ਼, ਨੀਲ ਗਰਗ ਸਾਹਿਬ ਪਲੀਜ਼, ਨੀਲ ਗਰਗ ਸਾਹਿਬ ਪਲੀਜ਼, ਨੀਲ ਗਰਗ ਸਾਹਿਬ ਪਲੀਜ਼, ਨੀਲ ਗਰਗ ਸਾਹਿਬ ਪਲੀਜ਼,
ਤੁਸੀਂ ਉਸ ਦੀ ਗੱਲ ਨਾ ਕਰੋ, ਤੁਸੀਂ ਸਿੱਧਾ ਦੱਸੋ ਕਿ ਮਨਜਿੰਦਰ ਸਿਰਸਾ ਦੀ ਸਟੇਟਮੈਂਟ ਦੇ ਨਾਲ ਤੁਸੀਂ ਸਹਿਮਤ ਹੋ ਜਾਂ ਮਨਜਿੰਦਰ ਸਿਰਸਾ ਦੀ ਸਟੇਟਮੈਂਟ ਦੇ ਨਾਲ ਸਹਿਮਤ ਨਹੀਂ ਹੋ।
ਨੀਲ ਗਰਗ ਜੀ, ਸਰੀਨ
ਨੀਲ ਗਰਗ ਸਾਹਿਬ,
ਗੋਲ ਗੋਲ ਘੁਮਾਉਣ ਦੀ ਕੋਸ਼ਿਸ਼ ਨਾ
ਸਾਹਿਬ ਨੂੰ ਆਪਣੀ ਗੱਲ ਰੱਖਣ ਦਿਓ।
ਨੀਲ ਗਰਗ ਸਾਹਿਬ ਪਲੀਜ਼, ਨੀਲ ਗਰਗ ਸਾਹਿਬ, ਤੁਹਾਨੂੰ ਸ਼ੋਭਾ ਨਹੀਂ ਦਿੰਦਾ, ਤੁਸੀਂ ਬਹੁਤ ਰਿਸਪੈਕਟਡ ਬੰਦੇ ਹੋ, ਤੁਹਾਨੂੰ ਸ਼ੋਭਾ ਨਹੀਂ ਦਿੰਦਾ ਇਸ ਤਰ੍ਹਾਂ ਦੇ
ਕਰੋ। ਔਰ ਪੈਸੇ ਤੁਸੀਂ ਕੋਈ ਘਰੋਂ ਨਹੀਂ ਲੈ ਕੇ ਆਏ, ਅਹਿਸਾਨ ਨਹੀਂ ਕਰ ਰਹੇ ਤੁਸੀਂ ਪੰਜਾਬ ਦੇ ਉੱਤੇ। ਇਹ ਪੈਸੇ ਲੋਕਾਂ ਤੋਂ ਇਕੱਠਾ ਕੀਤਾ ਹੋਇਆ ਪੈਸਾ ਹੈਗਾ।
ਨੀਲ ਗਰਗ ਜੀ, ਟਰਨ ਬਾय ਟਰਨ, ਮੇਰੀ ਰਿਕੁਐਸਟ ਹੈ।
ਗੱਲ ਕਰਨਾ। ਹੁਣ ਜੋ ਤੁਹਾਡੇ ਪੈਂਦੇ ਨੇ ਤੇ ਫਿਰ ਤੁਸੀਂ ਭੱਜਦੇ ਹੋ। ਤੁਸੀਂ ਬਹੁਤ ਰਿਸਪੈਕਟਡ ਹੈਗੇ ਹੋ, ਵਿੱਚ ਬੋਲਦੇ ਤੁਸੀਂ ਤੁਹਾਨੂੰ ਸ਼ੋਭਾ ਹੀ ਨਹੀਂ ਦਿੰਦੀ ਇਸ ਗੱਲ ਦੀ।
ਨਹੀਂ, ਪਰ ਤੁਸੀਂ ਫਿਰ ਝੂਠ ਨਾ ਨਾ ਬੋਲੋ ਸਟੇਜ ਤੇ, ਸ਼ਰੇਆਮ ਸੱਚ ਦੱਸੋ।
ਤੁਸੀਂ ਵਿੱਚ ਬੋਲ, ਉਹ ਯਾਰ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ, ਮੈਂ ਵਿੱਚ ਬੋਲਿਆ ਤੁਹਾਡੇ?
ਤੁਸੀਂ ਦੱਸੋ ਕਿ ਤੁਸੀਂ ਮਨਜਿੰਦਰ ਸਿਰਸਾ ਨਾਲ ਸਹਿਮਤ ਹੋ। ਤੁਸੀਂ ਦੱਸੋ ਤੁਸੀਂ ਪੰਜਾਬ ਨੂੰ ਨਫ਼ਰਤ ਕਰਦੇ ਹੋ।
ਨਹੀਂ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ, ਮੈਂ ਵਿੱਚ ਬੋਲਿਆ ਤੁਹਾਡੇ?
ਤੁਸੀਂ ਦੱਸੋ ਪੰਜਾਬ ਦੇ ਕਿਸਾਨਾਂ ਨੂੰ ਨਫ਼ਰਤ ਕਰਦੇ ਹੋ ਕਿ ਬੀਜੇਪੀ ਪਸੰਦ ਪੰਜਾਬ ਪਸੰਦ ਹੀ ਨਹੀਂ ਹੈ ਬੀਜੇਪੀ ਨੂੰ, ਦੱਸੋ ਤੁਸੀਂ ਇਹ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲੀ ਜਾਂਦੇ ਹੋ, ਫਿਰ ਕਰੀਏ ਜੇ ਉਹ ਗੱਲਾਂ ਕਰਦੇ ਹੋਏ ਹੋ। ਯਾਰ ਝੂਠ ਤੋਂ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲੀ ਜਾਂਦੇ ਹੋ, ਫਿਰ ਵਿੱਚ ਬੋਲੀ ਜਾਂਦੇ ਹੋ।
ਨੀਲ ਗਰਗ ਜੀ, ਅਨਿਲ ਸਰੀਨ ਜੀ, ਟਰਨ ਬਾय ਟਰਨ, ਆਪਣੀ ਵਾਰੀ 'ਚ ਆਪਣੀ ਗੱਲ ਰੱਖੋ।
ਤੁਹਾਨੂੰ ਪੰਜਾਬ ਪਸੰਦ ਨਹੀਂ ਹੈ।
ਇਹ ਕੋਈ ਤਰੀਕਾ ਤੁਹਾਡਾ?
ਤੁਸੀਂ ਦੱਸੋ ਤੁਸੀਂ ਪੰਜਾਬੀਆਂ ਨੂੰ ਨਫ਼ਰਤ ਕਰਦੇ ਹੋ।
ਤੁਸੀਂ ਤਾਂ ਬੜੇ ਰਿਸਪੈਕਟਡ ਬੰਦੇ ਹੈਗੇ ਹੋ।
ਤੁਸੀਂ ਦੱਸੋ ਤੁਸੀਂ ਪੰਜਾਬੀਆਂ ਨੂੰ ਬਲੈਕਮੇਲ ਕਰਦੇ ਹੋ।
ਮੰਨਿਆ ਤੁਹਾਡੇ ਤੇ ਡੰਡਾ ਚੜਿਆ ਹੋਇਆ ਕਿ ਝੂਠ ਬੋਲ ਕੇ ਆਓ, ਮੰਨਿਆ, ਮੈਂ ਮੰਨਦਾ ਤੁਹਾਡੇ ਪਿੱਛੇ ਡੰਡਾ ਚੜਿਆ ਹੋਇਆ ਕਿ ਝੂਠ ਬੋਲੋ ਸਾਰਾ।
ਤੁਸੀਂ ਦੱਸੋ ਜਾਣੀ ਕਿ ਤੁਸੀਂ ਪੰਜਾਬੀਆਂ ਦੀ ਬਾਂਹ ਮਰੋੜਦੇ ਹੋ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁਫਰ ਤੋਲਦੇ ਹੋ ਤੁਸੀਂ, ਤੁਹਾਡੀਆਂ ਪੋਲਾਂ ਖੁੱਲਦੀਆਂ ਪਈਆਂ। ਫੜਿਆ ਗਿਆ ਨਾ ਡੀਆਈਜੀ, ਭ੍ਰਿਸ਼ਟਾਚਾਰ ਮੁਕਤ ਸ਼ਾਸਨ ਹੈ ਤੁਹਾਡਾ, ਫੜਿਆ ਗਿਆ ਨਾ ਡੀਆਈਜੀ।
ਤੁਸੀਂ ਜਿਹੜੀ ਗੱਲ ਦੀ ਨਾ ਉਹ ਦੱਸੋ, ਮਨਜਿੰਦਰ ਸਿਰਸਾ ਜੋ ਕਹਿ ਰਿਹਾ, ਤੁਸੀਂ ਮਨਜਿੰਦਰ ਸਿਰਸੇ ਨਾਲ ਸਹਿਮਤ ਹੈਗੇ ਹੋ ਜਾਂ ਨਹੀਂ ਸਹਿਮਤ ਹੈਗੇ ਹੋ?
8 ਕਰੋੜ ਰੁਪਏ ਕੈਸ਼ ਮਿਲ ਗਿਆ, ਇਹ ਤੁਹਾਡਾ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਹੈ। ਮੈਂ ਕਿਹਾ ਸਰ, ਇਹ ਤਾਂ ਤੁਹਾਡਾ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਹੈਗਾ। ਝੂਠ ਔਰ ਫਰੇਬ ਦੀ ਰਾਜਨੀਤੀ ਛੱਡ ਦਿਓ, ਲੋਕਾਂ ਨੂੰ ਬੇਵਕੂਫ ਬਣਾਉਣਾ ਛੱਡ ਦਿਓ।
ਸਪਸ਼ਟ ਕਰੋ, ਉਸ ਤੋਂ ਬਾਅਦ ਬਾਕੀ ਗੱਲਾਂ ਕਰੋ। ਪਹਿਲਾਂ ਦੱਸੋ ਤੁਸੀਂ ਮਨਜਿੰਦਰ ਸਿਰਸੇ ਨਾਲ ਸਹਿਮਤ ਹੈਗੇ ਹੋ ਕਿ ਨਹੀਂ ਹੈਗੇ ਹੋ, ਉਹ ਬਾਕੀ ਗੱਲਾਂ ਬਾਅਦ 'ਚ ਕਰੋ।
ਕਿੰਨੀ ਦੇਰ ਹੋਰ ਬਣਾਓਗੇ? ਕਿੰਨੀ ਦੇਰ ਹੋਰ ਬਣਾਓਗੇ ਬੇਵਕੂਫ? ਮੈਂ ਤਾਂ ਪੁੱਛਦਾ, ਕਿੰਨੀ ਦੇਰ ਹੋਰ ਬੇਵਕੂਫ ਬਣਾਓਗੇ ਲੋਕਾਂ ਨੂੰ? ਸਿਰਫ 1.5 ਸਾਲ ਰਹਿ ਗਏ
ਨੀਲ ਗਰਗ ਜੀ, ਅਨਿਲ
ਤੁਸੀਂ ਬਣਾ ਰਹੇ ਹੋ, ਨਾ
ਮੁਸ਼ਕਲ ਨਾਲ,
ਸਰੀਨ ਸਾਹਿਬ ਨੂੰ ਜਵਾਬ
ਤੁਸੀਂ ਦੱਸੋ।
ਉਹ ਲੋਕਾਂ
ਦੇਣ ਦਿਓ।
ਇਹ ਤਾਂ ਉਲਟਾ ਸਵਾਲ ਤੁਹਾਨੂੰ ਹੈਗਾ।
ਝਟਕਾ ਰਹੇ ਨੇ ਤੁਹਾਨੂੰ।
ਤੁਸੀਂ ਕਦੋਂ ਤੱਕ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰੋਗੇ?
ਮੇਰਾ ਪ੍ਰਸ਼ਨ ਤੁਹਾਨੂੰ ਹੈਗਾ, ਤੁਸੀਂ ਆਪਣੀ ਗੱਲ ਦਾ ਜਵਾਬ ਦਿਓ।
ਕਦੋਂ ਤੱਕ ਝੂਠ ਬੋਲੋਗੇ? ਕਦੋਂ ਤੱਕ ਝੂਠ ਬੋਲੋਗੇ?
ਤੁਸੀਂ ਆਪਣੀ ਗੱਲ ਦਾ ਜਵਾਬ ਦਿੰਦੇ ਨਹੀਂਗੇ, ਲਟਰ ਪਟਰ ਵਿੱਚ ਬੋਲਣ ਲੱਗ ਪੈਂਦੇ ਹੋ।
ਕਦੋਂ ਤੱਕ ਕੁਫਰ ਤੋਲੋਗੇ? ਹਰ ਮੁੱਦੇ ਦੇ ਉੱਤੇ ਤੁਸੀਂ ਯਾਨੀ ਕਿ ਕੇਂਦਰ ਦੀ ਝੋਲੀ 'ਚ ਬਹਿ ਜਾਂਦੇ ਹੋ।
ਤੁਹਾਨੂੰ ਸ਼ੋਭਾ ਦਿੰਦਾ? ਤੁਹਾਡੇ ਵਰਗੇ ਸੀਨੀਅਰ ਬੰਦੇ ਨੂੰ ਬੋਲਣਾ ਸੋਹਣਾ ਬਣਦਾ?
ਤੁਸੀਂ ਦੱਸੋ ਨਾ ਕਿ ਮਨਜਿੰਦਰ ਸਿਰਸਾ ਨੇ ਆਪਣੀ ਚਾਪਲੂਸੀ ਕਰਨੀ ਹੈ, ਆਪਣੀ ਰਾਜਨੀਤੀ ਚਮਕਾਉਣੀ ਹੈ, ਪੰਜਾਬੀਆਂ ਨੂੰ ਬਦਨਾਮ ਕਰਨਾ ਬੰਦ ਕਰੇ, ਕਹੋ ਇਹ ਸਟੇਟਮੈਂਟ ਦਿਓ, ਫਿਰ ਅਸੀਂ
ਗਰਗ ਸਾਹਿਬ, ਤੁਹਾਨੂੰ ਤੁਹਾਡੇ ਵਰਗੇ ਸਿਆਣੇ ਬੰਦੇ ਨੂੰ, ਸਮਝਦਾਰ ਬੰਦੇ ਨੂੰ, ਇਮਾਨਦਾਰ ਬੰਦੇ ਨੂੰ
ਨੀਲ ਗਰਗ ਜੀ,
ਮੰਨਾਂਗੇ ਤੁਸੀਂ ਪੰਜਾਬ ਦੇ ਨਾਲ ਖੜੇ ਹੋ।
ਏਦਾਂ ਵਿੱਚ ਬੋਲਣਾ ਚੰਗਾ ਲੱਗਦਾ?
ਅਨਿਲ ਸਰੀਨ ਜੀ, ਦਰਸ਼ਕਾਂ ਨੂੰ ਸਮਝ ਨਹੀਂ ਆਏਗਾ ਕਿ ਤੁਸੀਂ ਕੀ ਗੱਲ ਕਰ ਰਹੇ ਹੋ, ਕਿਹੜਾ ਆਪਣਾ ਪੁਆਇੰਟ ਅੱਗੇ ਰੱਖ ਰਹੇ ਹੋ।
ਇਹ ਮਿਰਚਾਂ ਲੜਦੀਆਂ ਤਾਂ ਆਈਆਂ ਜੋ ਸੱਚਾਈ ਸਾਹਮਣੇ ਆਉਂਦੀ ਹੈ। ਤੁਹਾਡੇ ਕੋਲ ਜਵਾਬ ਕੋਈ ਨਹੀਂਗਾ। ਤੁਹਾਨੂੰ ਸੱਚੀ ਗੱਲ ਦੀਆਂ ਮਿਰਚਾਂ ਲੜਦੀਆਂ ਪਈਆਂ ਨੇ, ਤੁਹਾਡੇ ਕੋਲ ਜਵਾਬ ਕੋਈ ਨਹੀਂਗਾ, ਇਸ ਕਰਕੇ ਤੁਸੀਂ ਵਿੱਚ ਬੋਲਦੇ ਪਏ ਹੋ। ਤੁਸੀਂ ਵਿੱਚ ਬੋਲੇ, ਮੈਂ ਨਹੀਂ ਬੋਲਿਆ ਜੋ ਤੁਸੀਂ ਬੋਲਿਆ। ਤੁਸੀਂ ਜੋ ਸਾਨੂੰ ਕਿਹਾ ਚੰਗਾ ਕਿਹਾ, ਮਾੜਾ ਕਿਹਾ, ਅਸੀਂ ਕੁਝ ਨਹੀਂ ਬੋਲੇ। ਲੇਕਿਨ ਜਦੋਂ ਤੁਹਾਨੂੰ ਅਸੀਂ ਸੱਚਾਈ ਦੱਸਦੇ ਹਾਂ, ਤੁਹਾਨੂੰ ਮਿਰਚਾਂ ਲੜਦੀਆਂ ਨੇ, ਤੁਸੀਂ ਵਿੱਚ ਕੂਦ ਪੈਂਦੇ ਹੋ ਡਿਬੇਟ ਦੇ। ਇਹ ਤੁਹਾਨੂੰ ਸ਼ੋਭਾ ਦਿੰਦਾ ਤੁਹਾਡੇ ਵਰਗੇ ਸਿਆਣੇ ਬੰਦੇ ਨੂੰ?
ਨਹੀਂ, ਝੂਠ ਬੋਲਣਾ ਤੁਹਾਨੂੰ ਸ਼ੋਭਾ ਦਿੰਦਾ ਨਾ, ਸਾਨੂੰ ਤਾਂ ਕੋਈ ਸ਼ੋਭਾ ਨਹੀਂ ਦਿੰਦਾ, ਅਸੀਂ ਇਹਦੇ ਵਿੱਚ ਬੋਲਦੇ ਨਹੀਂ ਹੈਗੇ।
ਤੁਸੀਂ ਆਪਣੀ ਗੱਲ ਕਰੋ ਨਾ ਯਾਰ। ਝੂਠ ਤੇ ਸਾਰੀ ਉਮਰ ਤੁਸੀਂ ਬੋਲਦੇ ਰਹੇ ਹੋ।
ਤੁਸੀਂ ਝੂਠ ਬੋਲਦੇ ਹੋ, ਅਸੀਂ ਤਾਂ ਤੁਹਾਨੂੰ ਕਹਿ ਰਹੇ ਝੂਠ ਨਾ ਬੋਲੋ।
ਤੁਸੀਂ
ਸਿੰਪਲ ਇੱਕ
ਫੇਰ ਉਹੀ ਗੱਲ,
ਟਰਨ ਬਾਈ ਟਰਨ ਮੇਰੀ ਰਿਕੁਐਸਟ ਹੈ।
ਸ਼ਬਦ ਦਾ
ਚਲੋ
ਫੇਰ ਉਹੀ ਗੱਲ।
ਜਵਾਬ ਦਿਓ, ਤੁਸੀਂ ਸਹਿਮਤ
ਪੰਧੇਰ ਜੀ, ਮੈਂ
ਉਹ ਯਾਰ ਆਪਣੀ ਗੱਲ
ਹੈਗੇ ਹੋ ਮਨਜਿੰਦਰ
ਤੁਹਾਡੇ ਕੋਲ ਆਨੀ ਹਾਂ।
ਤੇ ਜਵਾਬ ਦੇ ਦਈਏ ਨਾ
ਸਿਰਸਾ ਨਾਲ ਜਾਂ ਨਹੀਂ ਹੈਗੇ ਹੋ?
ਕੀ ਕਿਸਾਨਾਂ ਨੂੰ ਇਕੱਲਿਆਂ ਨੂੰ ਇਸ
ਬਸ ਇਹਦਾ ਜਵਾਬ ਦੇ ਦਿਓ ਤੁਸੀਂ,
ਯਾਰ, ਆਪਣੀ ਗੱਲ ਤੇ ਜਵਾਬ ਦੇ ਦਈਓ।
ਪੋਲਿਊਸ਼ਨ ਲਈ ਜ਼ਿੰਮੇਵਾਰ ਠਹਿਰਾਣਾ ਸਹੀ ਹੈ?
ਪਰ ਉਸੇ ਦਾ ਜਵਾਬ ਦੇ ਦਿਓ ਨਾ,
ਕੀ
ਤੁਸੀਂ ਆਪਣੀ ਗੱਲ
ਉਹਦਾ ਜਵਾਬ ਦੇ ਦਿਓ ਬਸ, ਰੌਲਾ ਹੀ
ਇੰਡਸਟਰੀਜ਼
ਆਪਣੇ
ਕੋਈ ਨਹੀਂ ਹੈ।
ਜਾਂ ਹੋਰ ਕੋਈ ਵਜ੍ਹਾ ਇਸ ਪੋਲਿਊਸ਼ਨ 'ਚ ਇਜ਼ਾਫਾ ਨਹੀਂ ਕਰਦੀ ਹੈ?
ਵੇਲੇ ਦੇ ਦਈਏ ਨਾ ਯਾਰ, ਉਹ ਆਪਣੇ ਵੇਲੇ ਦੇ ਦਈਏ ਨਾ। ਨੀਲ ਗਰਗ ਜੀ, ਤੁਸੀਂ ਸਿਆਣੇ ਬੰਦੇ ਹੋ, ਤੁਹਾਨੂੰ ਸ਼ੋਭਾ ਦਿੰਦਾ ਇਹਦੇ ਵਿੱਚ ਕੂਦਣਾ?
ਪੰਧੇਰ ਜੀ,
ਮੰਨਿਆ ਤੁਹਾਨੂੰ ਮਿਰਚਾਂ ਲੜਦੀਆਂ ਪਈਆਂ ਨੇ ਇਸ ਵੇਲੇ, ਮੰਨਿਆ ਤੁਹਾਡੀ ਝੂਠ ਫੜੇ ਜਾ ਰਹੇ ਨੇ, ਮੰਨਿਆ ਤੁਸੀਂ ਬੇਨਕਾਬ ਹੋ ਰਹੇ ਹੋ ਤੁਸੀਂ, ਲੇਕਿਨ ਇੰਨੀਆਂ ਵੀ ਮਿਰਚਾਂ ਨਾ ਲੜਨ ਕਿ ਤੁਸੀਂ।
ਪੰਧੇਰ ਜੀ, ਤੁਸੀਂ ਮੈਨੂੰ ਸੁਣ ਪਾ ਰਹੇ ਹੋ?
ਸਿਰਸਾ ਜੀ ਨਾਲ ਸਹਿਮਤ ਹੋ ਤੁਸੀਂ?
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
ਮਨਜਿੰਦਰ ਸਿਰਸਾ ਜੀ ਨਾਲ ਸਹਿਮਤ ਹੋ?
ਚਲੋ, ਬਹੁਤ ਬਹੁਤ ਸ਼ੁਕਰੀਆ। ਅਨਿਲ ਆਗੂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। ਨੀਲ ਗਰਗ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਜੁੜੇ, ਸਰਵਨ ਸਿੰਘ ਪੰਧੇਰ ਜੋ ਕਾਂਗਰਸ ਜੋ ਆਗੂ ਨੇ, ਕਿਸਾਨ ਆਗੂ, ਉਹ ਵੀ ਸਾਡੇ ਨਾਲ ਜੁੜੇ। ਹਾਲਾਂਕਿ ਇਸ ਗੱਲ ਦਾ ਜ਼ਿਕਰ ਬੀਜੇਪੀ ਦੇ ਵੱਲੋਂ ਕੀਤਾ ਗਿਆ ਹੈ ਕਿ ਕਿਸ ਤਰੀਕੇ ਨਾਲ ਸੈਂਟਰ ਦੇ ਵੱਲੋਂ ਜੋ ਸਹਾਇਤਾ ਹੈ ਉਹ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ, ਪਰ ਗਰਾਊਂਡ ਲੈਵਲ ਤੇ ਉਹ ਸਹਾਇਤਾ ਨਹੀਂ ਪਹੁੰਚਦੀ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਸ ਪੋਲਿਊਸ਼ਨ ਦੇ ਲਈ ਬੇਲੋੜੀ ਸਿਆਸਤ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ।